ਹਾਂਜੀ, ਸਵਾਗਤ ਹੈ ਜੀ ਤੁਹਾਡੇ ਆਪਣੇ YouTube channel ਤੇ, G S M exam studio channel। ਜੇ ਤੁਸੀਂ ਇਸ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਵੀ ਪ੍ਰੈਸ ਕਰ ਦਿਓ, ਤਾਂ ਕਿ ਜੋ ਵੀ ਨਵੀਂ ਵੀਡੀਓ ਬਣਦੀ ਆ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਅੱਜ ਆਪਾਂ ਜੀ ਪੋਲੀਟੀਕਲ ਨਾਲ ਸੰਬੰਧਿਤ ਜਿਹੜਾ ਆਪਾਂ ਟੌਪਿਕ ਕਰ ਰਹੇ ਹਾਂ ਵੀ ਭਾਰਤ ਦੇ ਵਿੱਚ ਸੰਵਿਧਾਨ ਦਾ ਵਿਕਾਸ ਕਿਵੇਂ ਹੋਇਆ। ਆਪਣੇ ਦੇਸ਼ 'ਚ ਅੰਗਰੇਜ਼ ਆਏ ਨੇ, ਅੰਗਰੇਜ਼ਾਂ ਤੋਂ ਪਹਿਲਾਂ ਦੇਸੀ ਰਾਜਿਆਂ ਦਾ ਰਾਜ ਸੀ, ਜਿਵੇਂ ਉਸ ਤੋਂ ਪਹਿਲਾਂ ਮੁਗਲਾਂ ਦਾ ਰਾਜ ਰਿਹਾ ਹੈਗਾ। ਅੰਗਰੇਜ਼ਾਂ ਦੇ ਆਉਣ ਤੋਂ ਬਾਅਦ ਭਾਰਤ ਦੇ ਵਿੱਚ ਜਿਹੜਾ ਸੰਵਿਧਾਨ ਆ ਉਹ ਕਿਵੇਂ ਬਣਨਾ ਸ਼ੁਰੂ ਹੋਇਆ, ਤਾਂ ਉਹਦੇ ਸੰਬੰਧ ਅੱਜ ਆਪਾਂ ਐਮ ਸੀ ਕਿਊ ਕਰ ਰਹੇ ਹਾਂ। ਤਾਂ ਪਹਿਲਾ ਐਮ ਸੀ ਕਿਊ ਹੈ ਜੀ, ਈਸਟ ਇੰਡੀਆ ਕੰਪਨੀ ਦੀ ਸਥਾਪਨਾ ਸਮੇਂ ਇੰਗਲੈਂਡ ਦੀ ਮਹਾਰਾਣੀ ਕੌਣ ਸੀ? ਈਸਟ ਇੰਡੀਆ ਕੰਪਨੀ ਕੀ ਸੀ? ਈਸਟ ਇੰਡੀਆ ਕੰਪਨੀ ਆਪਣੇ ਪੂਰਬ ਵੱਲ, ਕਿਉਂਕਿ ਭਾਰਤ ਪੂਰਬ ਵੱਲ ਸੀ, ਪੂਰਬ ਵੱਲ, ਪੂਰਬ ਦਿਸ਼ਾ ਵੱਲ ਇਹਨਾਂ ਨੇ ਅੰਗਰੇਜ਼ਾਂ ਨੇ ਇੱਕ ਆਉਣਾ ਸੀ, ਵਪਾਰ ਕਰਨ ਦੇ ਲਈ ਆਉਣਾ ਸੀ। ਵਪਾਰੀਆਂ ਨੇ ਇੱਕ ਇਹ ਕਹਿ ਲਈਏ ਵੀ ਕੰਪਨੀ ਬਣਾਈ ਸੀਗੀ, ਸੰਸਥਾ ਬਣਾਈ। ਉਹਨਾਂ ਨੇ ਉਸ ਵਕਤ ਜਿਹੜੀ ਇੰਗਲੈਂਡ ਦੀ ਮਹਾਰਾਣੀ ਆ ਉਹ ਤੋਂ ਇਜਾਜ਼ਤ ਮੰਗੀ ਵੀ ਅਸੀਂ ਈਸਟ ਇੰਡੀਆ ਕੰਪਨੀ ਬਣਾਈ ਆ ਤੇ ਅਸੀਂ ਈਸਟ ਦੇ ਵਿੱਚ ਜਾ ਕੇ, ਪੂਰਬ ਦੇ ਵਿੱਚ ਜਾ ਕੇ ਭਾਰਤ ਤੇ ਉਹਦੇ ਜਿਹੜੇ ਆਂਢੀ ਗੁਆਂਢੀ ਦੇਸ਼ ਆ ਉਹਨਾਂ ਨਾਲ ਵਪਾਰ ਕਰਨਾ। ਤਾਂ ਜਦੋਂ ਇਹ ਈਸਟ ਇੰਡੀਆ ਕੰਪਨੀ ਬਣੀ ਆ ਉਸ ਸਮੇਂ ਇੰਗਲੈਂਡ ਦੀ ਮਹਾਰਾਣੀ ਕੌਣ ਸੀ? ਤਾਂ ਇੰਗਲੈਂਡ ਦੀ ਮਹਾਰਾਣੀ ਸੀਗੀ ਜੀ ਐਲਿਜ਼ਾਬੇਥ, ਮਹਾਰਾਣੀ Elizabeth. Second question, East India company ਦੀ ਸਥਾਪਨਾ ਕਦੋਂ ਹੋਈ ਆ? ਈਸਟ ਇੰਡੀਆ ਕੰਪਨੀ ਦੀ ਸਥਾਪਨਾ ਕਦੋਂ ਹੋਈ ਆ? ਈਸਟ ਇੰਡੀਆ ਕੰਪਨੀ ਦੀ ਸਥਾਪਨਾ ਹੋਈ ਆ ਜੀ ਇਕੱਤੀ ਦਸੰਬਰ ਸੋਲਾਂ ਸੌ ਈਸਵੀ ਨੂੰ। ਉੱਥੋਂ ਦੇ ਜਿਹੜੇ ਵਪਾਰੀ ਆ, ਵਪਾਰੀਆਂ ਨੇ ਮਿਲ ਕੇ ਇੱਕ ਕੰਪਨੀ ਬਣਾਈ ਆ ਤੇ ਕੰਪਨੀ ਫਿਰ ਇੱਧਰ ਪੂਰਬ ਦਿਸ਼ਾ ਵੱਲ ਵੱਖ-ਵੱਖ ਦੇਸ਼ਾਂ 'ਚ ਉਹਨਾਂ ਨੇ ਵਪਾਰ ਕਰਨਾ ਸੀ, ਕੋਈ ਚਾਹ ਦਾ ਵਪਾਰ ਕਰਨਾ ਸੀ, ਮਸਾਲੇ ਵਗੈਰਾ ਦਾ ਵਪਾਰ ਕਰਨਾ ਸੀ। ਤਾਂ ਈਸਟ ਇੰਡੀਆ ਕੰਪਨੀ ਦੀ ਸਥਾਪਨਾ ਹੋਈ ਆ ਇਕੱਤੀ ਦਸੰਬਰ ਸੋਲਾਂ ਸੌ ਨੂੰ ਤੇ ਜਦੋਂ ਈਸਟ ਇੰਡੀਆ ਕੰਪਨੀ ਦੀ ਸਥਾਪਨਾ ਹੋਈ ਉਦੋਂ ਮਹਾਰਾਣੀ ਐਲਿਜ਼ਾਬੇਥ ਸੀ। ਈਸਟ ਇੰਡੀਆ ਕੰਪਨੀ ਨੇ ਦਸ ਲੱਖ ਪਾਉਂਡ ਦਾ ਕਰ ਕਿਸ ਤੋਂ ਮੰਗਿਆ ਸੀ? ਈਸਟ ਇੰਡੀਆ ਕੰਪਨੀ, ਜਦੋਂ ਈਸਟ ਇੰਡੀਆ ਕੰਪਨੀ ਇੰਡੀਆ 'ਚ ਆ ਗਈ ਸੀ, ਆਈ ਇਹ ਵਪਾਰ ਕਰਨ ਸੀ, ਪਰ ਇਹਨਾਂ ਦੀ ਮਨਸ਼ਾ ਬਦਲ ਗਈ ਸੀ, ਇਹ ਥੋੜ੍ਹਾ ਜਿਹਾ ਦੂਸਰੇ ਪਾਸੇ ਪੋਲਿਟਿਕਸ ਵੱਲ ਹੋ ਗਏ। ਇਹਨਾਂ ਨੇ ਭਾਰਤੀ ਰਾਜਿਆਂ ਤੋਂ ਕਈਆਂ ਬਸਤੀਆਂ ਮਤਲਬ ਖੋਹ ਲਈਆਂ ਸੀਗੀਆਂ, ਨਵੀਆਂ ਬਸਤੀਆਂ ਇਹਨਾਂ ਨੇ ਸਥਾਪਿਤ ਕਰ ਲਈਆਂ। ਈਸਟ ਇੰਡੀਆ ਕੰਪਨੀ ਇੰਡੀਆ 'ਚ ਰਹਿ ਕੇ ਜਿੰਨੇ ਵੀ ਈਸਟ ਇੰਡੀਆ ਕੰਪਨੀ ਦੇ ਮੁਲਾਜ਼ਮ ਸੀਗੇ ਉਹ ਸਾਰੇ ਕਰਪਟ ਹੋ ਗਏ ਤੇ ਈਸਟ ਇੰਡੀਆ ਕੰਪਨੀ ਜਿਹੜੀ ਆ ਉਹ ਘਾਟੇ ਜਾਣ ਲੱਗ ਗਈ ਸੀ। ਇਸੇ ਕਰਕੇ ਈਸਟ ਇੰਡੀਆ ਕੰਪਨੀ ਨੰਗ ਹੋ ਗਈ। ਉਹਨਾਂ ਨੇ ਯੂਕੇ ਸਰਕਾਰ ਤੋਂ, ਤਾਂ ਇਹਦਾ ਉੱਤਰ ਕੀ ਆਊਗਾ ਤੀਸਰੇ ਦਾ ਵੀ ਈਸਟ ਇੰਡੀਆ ਕੰਪਨੀ ਨੇ ਦਸ ਲੱਖ ਪਾਉਂਡ ਦਾ ਕਰ ਕਿਸ ਤੋਂ ਮੰਗਿਆ ਸੀ? ਉਹ ਬ੍ਰਿਟਿਸ਼ ਸਰਕਾਰ ਤੋਂ ਮੰਗਿਆ ਸੀ। ਈਸਟ ਇੰਡੀਆ ਇੰਡੀਆ ਦੇ ਵਿੱਚ, ਚਾਈਨਾ ਦੇ ਵਿੱਚ ਆਈ ਹੋਈ ਸੀ। ਈਸਟ ਇੰਡੀਆ ਕੰਪਨੀ ਦੇ ਜਿਹੜੇ ਮੁਲਾਜ਼ਮ ਸੀਗੇ ਉਹ ਸਾਰੇ ਕਰਪਟ ਹੋ ਗਏ, ਉਹ ਆਪਣੀਆਂ ਜੇਬਾਂ ਭਰਨ ਲੱਗ ਗਏ। ਉਹ ਈਸਟ ਇੰਡੀਆ ਕੰਪਨੀ ਨੂੰ ਕੀ ਆ ਜੀ ਘਾਟੇ ਜਾਣ ਲੱਗ ਗਈ ਈਸਟ ਇੰਡੀਆ ਕੰਪਨੀ, ਤਾਂ ਈਸਟ ਇੰਡੀਆ ਕੰਪਨੀ ਡੁੱਬਣ ਦੇ ਕਿਨਾਰੇ ਆ ਗਈ। ਤਾਂ ਈਸਟ ਇੰਡੀਆ ਕੰਪਨੀ ਨੂੰ ਬਚਾਉਣ ਦੇ ਲਈ ਜਿਹੜੀ ਕੰਪਨੀ ਆ ਉਹ ਯੂਕੇ ਸਰਕਾਰ ਤੋਂ ਦਸ ਲੱਖ ਪਾਉਂਡ ਦਾ ਜਿਹੜਾ ਕਰ ਮੰਗਦੀ ਆ, ਜਾਂ ਕਹਿ ਲਈਏ ਕਰਜ਼ਾ ਮੰਗਦੀ ਆ। ਚੌਥਾ ਕੁਐਸਚਨ ਆ ਜੀ, ਰੈਗੂਲੇਟਿੰਗ ਐਕਟ ਕਦੋਂ ਪਾਸ ਹੋਇਆ? ਰੈਗੂਲੇਟਿੰਗ ਐਕਟ ਹੋਇਆ ਸਤਾਰਾਂ ਸੌ ਤਿਹੱਤਰ ਈਸਵੀ ਦੇ ਵਿੱਚ ਰੈਗੂਲੇਟਿੰਗ ਐਕਟ। ਹੁਣ ਭਾਰਤ ਦੇ ਵਿੱਚ ਪਹਿਲੀ ਵਾਰ ਇੱਕ ਐਕਟ ਆ ਰਿਹਾ ਹੈਗਾ, ਇਹ ਤੋਂ ਪਹਿਲਾਂ ਕੋਈ ਐਕਟ ਨਹੀਂ ਭਾਰਤ ਦੇ ਵਿੱਚ, ਨਾ ਕੋਈ ਅਦਾਲਤ ਆ, ਨਾ ਕੋਈ ਪੁਲਿਸ ਆ, ਕੁਛ ਨਹੀਂ ਹੈਗਾ, ਦੇਸੀ ਰਾਜਿਆਂ ਦਾ ਰਾਜ ਰਿਹਾ ਸੀਗਾ। ਤੇ ਹੁਣ ਪਹਿਲੀ ਵਾਰ ਜਦੋਂ ਈਸਟ ਇੰਡੀਆ ਕੰਪਨੀ ਦਾ ਦਿਵਾਲਾ ਨਿਕਲ ਗਿਆ, ਈਸਟ ਇੰਡੀਆ ਕੰਪਨੀ ਨੰਗ ਹੋ ਗਈ, ਯੂਕੇ ਸਰਕਾਰ ਤੋਂ ਲੋਨ ਮੰਗ ਰਹੀ ਆ, ਕਰਜ਼ ਮੰਗ ਰਹੀ ਆ, ਤਾਂ ਯੂਕੇ ਸਰਕਾਰ ਨੇ ਸੋਚਿਆ ਵੀ ਈਸਟ ਇੰਡੀਆ ਕੰਪਨੀ ਐਡੀ ਵੱਡੀ ਕੰਪਨੀ ਹੈ, ਕਿਵੇਂ ਘਾਟੇ ਜਾ ਸਕਦੀ ਆ। ਫਿਰ ਉਹ ਪਤਾ ਕੀ ਲੱਗਿਆ ਵੀ ਈਸਟ ਇੰਡੀਆ ਕੰਪਨੀ ਦੇ ਜਿੰਨੇ ਮੁਲਾਜ਼ਮ ਨੇ ਸਾਰੇ ਕਰਪਟ ਹੋ ਚੁੱਕੇ ਨੇ। ਇਸੇ ਕਰਕੇ ਈਸਟ ਇੰਡੀਆ ਕੰਪਨੀ ਦੇ ਮੁਲਾਜ਼ਮਾਂ ਨੂੰ ਕਿਤੇ ਨਾ ਕਿਤੇ ਇਹਨਾਂ ਨੇ ਮੁਲਾਜ਼ਮਾਂ ਤੇ ਸ਼ਿਕੰਜਾ ਕੱਸਣਾ ਸੀ। ਸ਼ਿਕੰਜਾ ਕੱਸਣ ਦੇ ਲਈ ਇੱਕ ਐਕਟ ਲਿਆਂਦਾ, ਰੈਗੂਲੇਟਿੰਗ ਐਕਟ, ਵੀ ਈਸਟ ਇੰਡੀਆ ਕੰਪਨੀ ਕਿਵੇਂ ਰੈਗੂਲੇਟ ਕੰਮ ਕਰੂਗੀ, ਕਿਵੇਂ ਇੰਡੀਆ ਦੇ ਵਿੱਚ ਉਹ ਆਪਦੇ ਕੰਮਾਂ 'ਚ ਹੋਰ ਸੁਧਾਰ ਕਰ ਸਕਦੀ ਆ। ਇਸੇ ਕਰਕੇ ਸਤਾਰਾਂ ਸੌ ਤਿਹੱਤਰ ਭਾਰਤ ਦੇ ਵਿੱਚ ਆਉਣ ਵਾਲਾ ਸਭ ਤੋਂ ਪਹਿਲਾ ਐਕਟ ਕਿਹੜਾ ਗਾ? ਰੈਗੂਲੇਟਿੰਗ ਐਕਟ ਆ ਜੀ, ਸਤਾਰਾਂ ਸੌ ਤਿਹੱਤਰ ਈਸਵੀ 'ਚ ਆਇਆ ਗਾ।
ਪੰਜਵਾਂ ਕੁਐਸਚਨ ਹੈ ਜੀ, ਰੈਗੂਲੇਟਿੰਗ ਐਕਟ ਦੀਆਂ ਕਮੀਆਂ ਨੂੰ ਦੂਰ ਕਰਨ ਦੇ ਲਈ ਫੇਰ ਕਿਹੜਾ ਐਕਟ ਆਇਆ? ਤਾਂ ਇਹ ਐਕਟ ਆਇਆ ਸੀਗਾ ਜੀ ਪਿਟਸ ਇੰਡੀਆ ਐਕਟ ਸਤਾਰਾਂ ਸੌ ਚੁਰਾਸੀ ਦੇ ਵਿੱਚ ਆਇਆ ਸੀਗਾ। ਸਤਾਰਾਂ ਸੌ ਚੁਰਾਸੀ ਚ ਈਸਟ ਇੰਡੀਆ ਕੰਪਨੀ ਤੇ ਸਕੰਜਾ ਕੱਸਣ ਦੇ ਲਈ ਇਹਨਾਂ ਨੇ ਰੈਗੂਲੇਟਿੰਗ ਐਕਟ ਲਿਆਂਦਾ, ਤੇ ਰੈਗੂਲੇਟਿੰਗ ਐਕਟ ਦੇ ਵਿੱਚ ਕੁਝ ਕਮੀਆਂ ਰਹਿ ਗਈਆਂ ਹੋਣਗੀਆਂ, ਉਹਨਾਂ ਨੂੰ ਦੂਰ ਕਰਨ ਦੇ ਲਈ ਇਹਨਾਂ ਨੇ ਪਿਟਸ ਇੰਡੀਆ ਐਕਟ ਲਿਆਂਦਾ ਸੀ ਸਤਾਰਾਂ ਸੌ ਚੁਰਾਸੀ ਦੇ ਵਿੱਚ। ਛੇਵਾਂ ਕੁਐਸਚਨ ਹੈ, ਰੈਗੂਲੇਟਿੰਗ ਐਕਟ ਸਮੇਂ ਬ੍ਰਿਟਿਸ਼ ਪ੍ਰਧਾਨ ਮੰਤਰੀ ਕੌਣ ਸੀ? ਜਦੋਂ ਰੈਗੂਲੇਟਿੰਗ ਐਕਟ ਪਾਸ ਕੀਤਾ, ਇਹ ਰੈਗੂਲੇਟਿੰਗ ਐਕਟ ਕਿੱਥੇ ਪਾਸ ਹੋਇਆ ਸੀਗਾ ਜੀ? ਬ੍ਰਿਟਿਸ਼ ਸੰਸਦ ਦੇ ਵਿੱਚ, ਯੂਕੇ ਦੀ ਸੰਸਦ ਦੇ ਵਿੱਚ ਪਾਸ ਹੋਇਆ। ਉਸ ਵਕਤ ਜਿਹੜਾ ਇੰਗਲੈਂਡ ਦਾ ਪ੍ਰਧਾਨ ਮੰਤਰੀ ਸੀ ਉਹ ਸੀ ਲਾਰਡ ਨਾਰਥ, ਉਹ ਲਾਰਡ ਨਾਰਥ ਸੀ। ਸੱਤਵਾਂ ਕੁਐਸਚਨ ਹੈ ਜੀ, ਪਿਟਸ ਇੰਡੀਆ ਐਕਟ ਕਦੋਂ ਪਾਸ ਕੀਤਾ ਗਿਆ? ਇਹ ਆਪਾਂ ਹੁਣੀ ਕਰਕੇ ਹਟੇ ਹਾਂ। ਪਿਟਸ ਇੰਡੀਆ ਐਕਟ ਕਦੋਂ ਪਾਸ ਕੀਤਾ ਗਿਆ? ਇਹ ਪਾਸ ਕੀਤਾ ਗਿਆ ਜੀ ਸਤਾਰਾਂ ਸੌ ਚੁਰਾਸੀ ਦੇ ਵਿੱਚ। ਕਿਉਂ ਆਇਆ ਸੀ? ਕਿਉਂਕਿ ਇਹ ਤੋਂ ਪਹਿਲਾਂ ਰੈਗੂਲੇਟਿੰਗ ਐਕਟ ਆਇਆ। ਰੈਗੂਲੇਟਿੰਗ ਐਕਟ ਸਤਾਰਾਂ ਸੌ ਤਿਹੱਤਰ ਚ ਆਇਆ ਸੀਗਾ। ਉਹਦੇ ਥਰੂ, ਐਕਟ ਦੇ ਥਰੂ ਕਾਫੀ ਕੁਝ ਜਿਹੜੇ ਚੇਂਜਸ ਆ ਗਏ ਸੀਗੇ। ਇਹ ਤੋਂ ਪਹਿਲਾਂ ਬੰਗਾਲ ਦਾ ਗਵਰਨਰ ਸੀ, ਹੁਣ ਬੰਗਾਲ ਦਾ ਗਵਰਨਰ ਜਨਰਲ ਬਣ ਗਿਆ ਸੀ, ਵਾਰਨ ਹੇਸਟਿੰਗ ਬਣ ਗਿਆ ਸੀਗਾ। ਤੇ ਉਹਦੇ ਵਿੱਚ ਫਿਰ ਅੱਗੇ ਭਾਰਤ ਦੇ ਵਿੱਚ ਪਹਿਲੀ ਵਾਰ ਸੁਪਰੀਮ ਕੋਰਟ ਵੀ ਰੈਗੂਲੇਟਿੰਗ ਐਕਟ ਦੇ ਥਰੂ ਬਣੀ ਸੀਗੀ, ਠੀਕ ਹੈ ਜੀ। ਇਹ ਤੋਂ ਪਹਿਲਾਂ ਭਾਰਤ 'ਚ ਕੋਈ ਅਦਾਲਤ ਨਹੀਂ, ਤੇ ਰੈਗੂਲੇਟਿੰਗ ਐਕਟ ਜਿਹੜਾ ਸਤਾਰਾਂ ਸੌ ਤਿਹੱਤਰ ਆਇਆ, ਉਹਦੇ ਤਹਿਤ ਹੀ ਭਾਰਤ ਦੇ ਵਿੱਚ ਪਹਿਲੀ ਵਾਰ ਸੁਪਰੀਮ ਕੋਰਟ ਬਣੀ ਆ। ਤੇ ਬਣੀ ਕਿੱਥੇ ਸੀ? ਕਲਕੱਤਾ ਦੇ ਵਿੱਚ। ਤੇ ਉਹ ਐਕਟ ਦੇ ਵਿੱਚ ਕੁਝ ਕਮੀਆਂ ਰਹਿ ਗਈਆਂ ਸੀ, ਕਮੀਆਂ ਦੇ ਲਈ ਪਿਟਸ ਐਕਟ ਆਇਆ ਸੀ। ਤੇ ਪਿਟਸ ਐਕਟ ਕਦੋਂ ਆਇਆ ਸੀ? ਸਤਾਰਾਂ ਸੌ ਚੁਰਾਸੀ ਦੇ ਵਿੱਚ। ਅੱਠਵਾਂ ਕੁਐਸਚਨ ਹੈ ਜੀ, ਬ੍ਰਿਟਿਸ਼ ਸਰਕਾਰ ਨੇ ਈਸਟ ਇੰਡੀਆ ਕੰਪਨੀ ਨੂੰ ਚੌਦਾਂ ਲੱਖ ਦਾ ਕਰਜ਼ਾ ਕਿੰਨੇ ਪਰਸੈਂਟ ਵਿਆਜ ਦੇ ਮਤਲਬ ਦਰ ਤੇ ਦਿੱਤਾ? ਉਹਨਾਂ ਨੇ ਕਰਜ਼ਾ ਮੰਗਿਆ ਸੀਗਾ, ਤਾਂ ਯੂਕੇ ਸਰਕਾਰ ਨੇ ਉਹਨਾਂ ਨੂੰ, ਈਸਟ ਇੰਡੀਆ ਕੰਪਨੀ ਨੂੰ ਕਰਜ਼ਾ ਦੇਤਾ ਚਾਰ ਪਰਸੈਂਟ, ਚਾਰ ਪਰਸੈਂਟ ਵਿਆਜ ਦੀ ਦਰ ਤੇ ਉਹਨਾਂ ਨੂੰ ਕਰਜ਼ਾ ਦਿੱਤਾ ਸੀਗਾ। ਨੌਵਾਂ ਕੁਐਸਚਨ ਹੈ ਜੀ, ਬੰਗਾਲ ਦਾ ਪਹਿਲਾ ਗਵਰਨਰ ਬਣਿਆ ਸੀ, ਬੰਗਾਲ ਦਾ ਪਹਿਲਾ ਗਵਰਨਰ ਕੌਣ ਬਣਿਆ ਸੀਗਾ? ਤਾਂ ਇਹਦਾ ਉੱਤਰ ਆਊਗਾ ਜੀ ਰੋਬਰਟ ਕਲਾਈਵ। ਰੋਬਰਟ ਕਲਾਈਵ ਬਣਿਆ ਸੀ ਬੰਗਾਲ ਦਾ ਪਹਿਲਾ ਗਵਰਨਰ, ਕਿਉਂਕਿ ਸਤਾਰਾਂ ਸੌ ਸਤਵੰਜਾ ਚ ਅੰਗਰੇਜ਼ਾਂ ਨੇ ਪਲਾਸੀ ਦਾ ਯੁੱਧ ਜਿੱਤ ਲਿਆ ਸੀ, ਸਤਾਰਾਂ ਸੌ ਚੌਂਹਠ ਦੇ ਵਿੱਚ ਉਹਨਾਂ ਨੇ ਬਕਸਰ ਜਿੱਤ ਲਿਆ ਸੀਗਾ। ਇਹ ਲੜਾਈਆਂ ਜਿੱਤਣ ਉਪਰੰਤ ਬੰਗਾਲ, ਬਿਹਾਰ, ਉੜੀਸਾ ਜਿਹੜਾ ਸਾਰਾ ਅੰਗਰੇਜ਼ਾਂ ਕੋਲੇ ਆ ਗਿਆ। ਅੰਗਰੇਜ਼ਾਂ ਨੇ ਫਿਰ ਆਪਦਾ ਬੰਗਾਲ ਦਾ ਗਵਰਨਰ ਬਣਾਤਾ, ਇੱਕ ਬੰਦੇ ਨੂੰ ਸੂਬੇਦਾਰ ਬਣਾਤਾ। ਤਾਂ ਬੰਗਾਲ ਦਾ ਪਹਿਲਾ ਗਵਰਨਰ ਕਿਹੜਾ ਬਣਿਆ ਸੀਗਾ ਜੀ? ਰੋਬਰਟ ਕਲਾਈਵ ਬਣਿਆ ਸੀਗਾ। ਦਸਵਾਂ ਕੁਐਸਚਨ ਆ ਵੀ ਭਾਰਤ ਦੇ ਵਿੱਚ ਦਾਸ ਪ੍ਰਥਾ ਦਾ ਅੰਤ ਕਿਸ ਐਕਟ ਦੇ ਰਾਹੀਂ ਕੀਤਾ? ਤਾਂ ਇਹ ਐਕਟ ਸੀ ਅਠਾਰਾਂ ਸੌ ਤੇਤੀ, ਅਠਾਰਾਂ ਸੌ ਤੇਤੀ ਚਾਰਟਰ ਐਕਟ ਸੀ। ਲਾਰਡ ਵਿਲੀਅਮ ਬੈਂਟਿਕ, ਉਹ ਬੰਦਾ ਕੀ ਸੀ? ਭਾਰਤ ਦਾ ਪਹਿਲਾ ਕਹਿ ਲਈਏ ਗਵਰਨਰ ਜਨਰਲ ਵੀ ਬਣਿਆ ਤੇ ਬੰਗਾਲ ਦਾ ਆਖਰੀ ਗਵਰਨਰ ਜਨਰਲ ਵੀ ਸੀਗਾ। ਉਹ ਬੰਦੇ ਨੇ ਕਾਫੀ ਸੁਧਾਰ ਵੀ ਕੀਤੇ ਸੀਗੇ, ਸਤੀ ਪ੍ਰਥਾ ਤੇ ਰੋਕ ਵੀ ਲਾਈ ਸੀ, ਤੇ ਭਾਰਤ ਦੇ ਵਿੱਚ ਦਾਸ ਪ੍ਰਥਾ ਦਾ, ਦਾਸ, ਦਾਜ, ਇਹ ਸਾਰੀਆਂ ਪ੍ਰਥਾਵਾਂ ਦਾ ਅੰਤ ਲਾਰਡ ਵਿਲੀਅਮ ਬੈਂਟਿਕ ਨੇ ਕੀਤਾ ਸੀ। ਤਾਂ ਇਹ ਦਾਸ ਪ੍ਰਥਾ ਦਾ ਅੰਤ ਹੋਇਆ ਸੀ ਚਾਰਟਰ ਐਕਟ ਅਠਾਰਾਂ ਸੌ ਤੇਤੀ ਦੇ ਵਿੱਚ। ਅੱਗੇ ਗਿਆਰ੍ਹਵਾਂ ਕੁਐਸਚਨ ਆ ਗਿਆ ਜੀ, ਪੂਰੇ ਭਾਰਤ ਦਾ ਗਵਰਨਰ ਜਨਰਲ ਦੀ ਪਦਵੀ ਕਿਸ ਐਕਟ ਨੇ ਦਿੱਤੀ? ਇਹ ਹੁਣੀ ਮੈਂ ਤੁਹਾਨੂੰ ਦੱਸ ਕੇ ਹਟਿਆ ਹੈਗਾ। ਤਾਂ ਇਹਦਾ ਉੱਤਰ ਆਊ ਚਾਰਟਰ ਐਕਟ ਅਠਾਰਾਂ ਸੌ ਤੇਤੀ। ਸਭ ਤੋਂ ਪਹਿਲਾਂ ਬੰਗਾਲ ਦਾ ਗਵਰਨਰ ਬਣਿਆ ਜਦੋਂ ਇਹਨਾਂ ਨੇ ਪਲਾਸੀ ਜਿੱਤ ਲਈ, ਬਕਸਰ ਜਿੱਤ ਲਿਆ, ਇਹਨਾਂ ਕੋਲੇ ਅੰਗਰੇਜ਼ਾਂ ਨੇ ਬੰਗਾਲ ਕਬਜ਼ੇ 'ਚ ਲੈ ਲਿਆ ਸੀ। ਤਾਂ ਸਭ ਤੋਂ ਪਹਿਲਾਂ ਇੰਡੀਆ ਦੇ ਵਿੱਚ ਕਿਹੜਾ ਅਹੁਦਾ ਅੰਗਰੇਜ਼ਾਂ ਨੇ ਵੱਡਾ ਅਹੁਦਾ ਬਣਾਇਆ ਸੀ? ਉਹ ਬੰਗਾਲ ਦਾ ਗਵਰਨਰ ਬਣਾਇਆ ਸੀ।
ਸਤਾਰਾਂ ਸੌ ਤਿਹੱਤਰ ਜਦੋਂ ਇਹਨਾਂ ਨੇ ਰੈਗੂਲੇਟਿੰਗ ਐਕਟ ਪਾਸ ਕਰਤਾ, ਫਿਰ ਕਹਿੰਦੇ ਭਾਈ ਬੰਗਾਲ ਦੇ ਗਵਰਨਰ ਨਾਲ ਨਹੀਂ ਸਰਨਾ, ਥੋੜ੍ਹਾ ਜਿਹਾ ਅਹੁਦਾ ਵੱਡਾ ਕਰਨਾ ਪੈਣਾ। ਤਾਂ ਇਹਨਾਂ ਨੇ ਬੰਗਾਲ ਦਾ ਗਵਰਨਰ ਜਨਰਲ ਇਹ ਅਹੁਦਾ ਬਣਾਤਾ, ਤਾਂ ਬੰਗਾਲ ਦਾ ਗਵਰਨਰ ਜਨਰਲ ਬਣ ਗਿਆ। ਉਸ ਤੋਂ ਬਾਅਦ ਕਹਿੰਦੇ ਵੀ ਭਾਈ ਆਪਾਂ, ਅੰਗਰੇਜ਼ ਕਹਿੰਦੇ ਵੀ ਹੁਣ ਤਾਂ ਆਪਣੇ ਕੋਲੇ ਸੁੱਖ ਨਾਲ ਸਾਰਾ ਇੰਡੀਆ, ਪੂਰਾ ਭਾਰਤ ਆਪਣੇ ਕੋਲੇ ਆ, ਤੇ ਹੁਣ ਆਪਾਂ ਨੂੰ ਅਹੁਦਾ ਹੀ ਵੱਡਾ ਹੋਰ ਕਰਨਾ ਚਾਹੀਦਾ। ਫਿਰ ਬਣ ਗਿਆ ਭਾਰਤ ਦਾ ਗਵਰਨਰ ਜਨਰਲ। ਇਹ ਭਾਰਤ ਦਾ ਗਵਰਨਰ ਜਨਰਲ ਬਣਿਆ ਸੀ ਚਾਰਟਰ ਐਕਟ ਅਠਾਰਾਂ ਸੌ ਤੇਤੀ। ਇਹ ਵੀਹ ਵੀਹ ਸਾਲ ਬਾਅਦ ਨਾ ਐਕਟ ਆਉਂਦੇ ਸੀਗੇ। ਹੁਣ ਜਿਵੇਂ ਸਤਾਰਾਂ ਸੌ ਤਿਹੱਤਰ 'ਚ ਰੈਗੂਲੇਟਿੰਗ ਐਕਟ ਆਇਆ, ਫਿਰ ਸਤਾਰਾਂ ਸੌ ਤਰਾਨਵੇਂ ਦਾ ਚਾਰਟਰ ਐਕਟ ਆਇਆ, ਫਿਰ ਅਠਾਰਾਂ ਸੌ ਤੇਰਾਂ ਦਾ ਆਇਆ, ਫਿਰ ਅਠਾਰਾਂ ਸੌ ਤੇਤੀ ਦਾ ਆਇਆ। ਹੁਣ ਇਸੇ ਐਕਟ ਦੇ ਤਹਿਤ ਪੂਰੇ ਭਾਰਤ ਦਾ ਗਵਰਨਰ ਜਨਰਲ ਲਾਰਡ ਵਿਲੀਅਮ ਬੈਂਟਿਕ ਬਣਿਆ ਸੀਗਾ ਜੀ, ਤੇ ਉਹ ਚਾਰਟਰ ਐਕਟ ਅਠਾਰਾਂ ਸੌ ਤੇਤੀ ਦੇ ਤਹਿਤ ਬਣਿਆ ਸੀਗਾ। ਬਾਰ੍ਹਵਾਂ ਕੁਐਸਚਨ ਹੈ, ਪ੍ਰਾਂਤਾਂ ਦੇ ਵਿੱਚ ਦੋਹਰੇ ਸ਼ਾਸਨ ਦਾ ਜਿਹੜਾ ਜਨਕ ਉਹ ਕਿਹਨੂੰ ਕਿਹਾ ਜਾਂਦਾ? ਵੀ ਪ੍ਰਾਂਤਾਂ ਦੇ ਵਿੱਚ ਦੋਹਰੀ ਸ਼ਾਸਨ ਪ੍ਰਣਾਲੀ, ਇਹ ਵੀ ਕਿਸੇ ਅੰਗਰੇਜ਼ ਅਫਸਰ ਨੇ ਦਿੱਤੀ ਸੀਗੀ। ਉਹਨੇ ਕਿਹਾ ਸੀ ਵੀ ਇਸ ਤਰ੍ਹਾਂ ਪ੍ਰਾਂਤਾਂ ਦੇ ਵਿੱਚ ਵੀ ਦੋਹਰੀ ਸ਼ਾਸਨ ਪ੍ਰਣਾਲੀ ਚਲਾਓ। ਤਾਂ ਇਹਦਾ ਜਿਹੜਾ ਪਿਤਾਮਾ ਗਾ, ਪਿਤਾਮਾ ਕਿਹਨੂੰ ਕਹਿੰਦੇ ਨੇ? ਲੀਓਨੇਲ ਕਾਟਸ। ਲੀਓਨੇਲ ਕਾਟਸ ਅੰਗਰੇਜ਼ ਆਫੀਸਰ ਸੀ, ਇਹਨੇ ਕਿਹਾ ਸੀ ਵੀ ਪ੍ਰਾਂਤਾਂ ਦੇ ਵਿੱਚ ਦੋਹਰੀ ਸ਼ਾਸਨ ਪ੍ਰਣਾਲੀ ਚਲਾਓ, ਵੀ ਪ੍ਰਾਂਤਾਂ 'ਚ ਇੱਕ ਪਾਸੇ ਤੁਸੀਂ ਦੇਸੀ ਰਾਜ ਨੂੰ ਬਿਠਾ ਦਿਓ ਤੇ ਦੂਜੇ ਪਾਸੇ ਅੰਗਰੇਜ਼ ਆਫੀਸਰ ਉਹ ਕੰਮ ਕਰਨਗੇ, ਮਤਲਬ ਦੋ ਦੋ ਜਣੇ ਸ਼ਾਸਨ ਕਰਨਗੇ, ਉਹਨੂੰ ਕਹਿੰਦੇ ਸੀ ਦੋਹਰੀ ਸ਼ਾਸਨ ਪ੍ਰਣਾਲੀ। ਤਾਂ ਪ੍ਰਾਂਤਾਂ ਦੇ ਵਿੱਚ ਚਲਾਈ ਸੀ ਲੀਓਨੇਲ ਕਾਟਸ, ਇਹਦੇ ਕਹਿਣ ਤੇ ਇਹਦਾ ਮਤਲਬ ਪਿਤਾਮਾ ਮੰਨਿਆ ਜਾਂਦਾ। ਤੇਰਵਾਂ ਕੁਐਸਚਨ ਆ ਗਿਆ ਜੀ, ਉੱਨੀ ਸੌ ਪੈਂਤੀ ਦਾ ਜਿਹੜਾ ਗਵਰਨਮੈਂਟ ਆਫ ਇੰਡੀਆ ਐਕਟ ਆ, ਉਹ ਕਿਉਂ ਮਹੱਤਵਪੂਰਨ ਆ? ਚਾਰ ਆਪਸ਼ਨਾਂ ਨੇ। ਪਹਿਲਾ ਗਾ ਕਿਉਂਕਿ ਇਹ ਭਾਰਤੀ ਸੰਵਿਧਾਨ ਦਾ ਮੁੱਖ ਸਰੋਤ ਆ, ਬੀ ਕਿਉਂਕਿ ਇਸ ਦੇ ਦੁਆਰਾ ਭਾਰਤ ਨੂੰ ਆਜ਼ਾਦੀ ਮਿਲੀ ਆ, ਸੀ ਕਿਉਂਕਿ ਇਸ ਵਿੱਚ ਭਾਰਤ ਦੀ ਵੰਡ ਬਾਰੇ ਲਿਖਿਆ, ਤੇ ਡੀ ਇਸ ਦੁਆਰਾ ਰਿਆਸਤਾਂ ਨੂੰ ਖਤਮ ਕੀਤਾ ਗਿਆ। ਤਾਂ ਚਾਰਾਂ ਦੇ ਵਿੱਚੋਂ ਇਹ ਜਿਹੜਾ ਸਹੀ ਆ, ਕਿਉਂਕਿ ਉੱਨੀ ਸੌ ਪੈਂਤੀ ਦਾ ਜਿਹੜਾ ਗਵਰਨਮੈਂਟ ਆਫ ਇੰਡੀਆ ਐਕਟ ਆ, ਇਹ ਇੱਕ ਤਰ੍ਹਾਂ ਦਾ ਸੰਵਿਧਾਨ ਸੀਗਾ। ਇਹ ਵੀ ਆਪਾਂ ਨੂੰ ਅੰਗਰੇਜ਼ਾਂ ਨੇ ਇੱਕ ਸੰਵਿਧਾਨ ਦਿੱਤਾ ਸੀਗਾ, ਤੇ ਜਿਹਦੇ ਤਹਿਤ ਫਿਰ ਆਪਣੀ ਜਿਹੜੀ ਉੱਨੀ ਸੌ ਸੈਂਤੀ ਦੇ ਵਿੱਚ ਇਲੈਕਸ਼ਨ ਹੋਈਆਂ ਸੀ ਇੰਡੀਆ ਦੇ ਵਿੱਚ, ਉਹ ਸਰਕਾਰਾਂ ਬਣੀਆਂ ਸੀ, ਉਹ ਸਰਕਾਰਾਂ ਫਿਰ ਇਸੇ ਸੰਵਿਧਾਨ ਦੇ ਮੁਤਾਬਕ ਚੱਲਦੀਆਂ ਸੀ। ਤੇ ਜਦੋਂ ਆਪਣਾ ਇੰਡੀਆ ਆਜ਼ਾਦ ਹੋ ਗਿਆ ਉੱਨੀ ਸੌ ਸੰਤਾਲੀ 'ਚ, ਬਾਅਦ 'ਚ ਫਿਰ ਆਪਣੇ ਸੰਵਿਧਾਨ ਦਾ ਕੰਮ ਸ਼ੁਰੂ ਹੋਇਆ, ਸੰਵਿਧਾਨ ਬਣਨਾ ਸ਼ੁਰੂ ਹੋਇਆ, ਦੋ ਸਾਲ ਗਿਆਰਾਂ ਮਹੀਨੇ ਅਠਾਰਾਂ ਦਿਨਾਂ 'ਚ ਬਣਿਆ। ਕਿਤੇ ਨਾ ਕਿਤੇ ਜਿਹੜਾ ਆਪਣਾ ਨਵਾਂ ਸੰਵਿਧਾਨ ਬਣਿਆ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਜਿਹੜਾ ਲਾਗੂ ਹੋਇਆ, ਉਹਦੇ ਵਿੱਚ ਜ਼ਿਆਦਾਤਰ ਜਿਹੜੇ ਆਰਟੀਕਲ ਆ, ਧਾਰਾਵਾਂ ਨੇ, ਉਹ ਉੱਨੀ ਸੌ ਪੈਂਤੀ ਐਕਟ ਦੀਆਂ ਨੇ। ਇਸੇ ਕਰਕੇ ਇਹ ਉੱਨੀ ਸੌ ਪੈਂਤੀ ਦਾ ਐਕਟ ਭਾਰਤੀ ਸੰਵਿਧਾਨ ਦਾ ਮੁੱਖ ਸਰੋਤ ਆ, ਵੀ ਇੱਥੋਂ ਭਾਈ ਬਹੁਤ ਚੀਜ਼ਾਂ ਜਿਹੜੀਆਂ ਆਪਾਂ ਲਈਆਂ ਨੇ। ਚੌਦਵਾਂ ਕੁਐਸਚਨ ਆ ਗਿਆ ਜੀ, ਕਿਸ ਐਕਟ ਦੇ ਰਾਹੀਂ ਬਰਮਾ ਨੂੰ, ਬਰਮਾ ਜਿਹਨੂੰ ਆਪਾਂ ਮਿਆਂਮਾਰ ਕਹਿੰਦੇ ਆ, ਤਾਂ ਇਹ ਐਕਟ ਉੱਨੀ ਸੌ ਪੈਂਤੀ ਜਿਹੜਾ ਉੱਨੀ ਸੌ ਪੈਂਤੀ ਦਾ ਐਕਟ ਆਇਆ, ਜਿਹਨੂੰ ਗੱਲ ਕਰਕੇ ਹਟੇ ਆ, ਜਿਹਨੂੰ ਆਪਾਂ ਭਾਰਤੀ ਸੰਵਿਧਾਨ ਦਾ ਬਲੂ ਪ੍ਰਿੰਟ ਬਲੂ ਪ੍ਰਿੰਟ ਵੀ ਕਹਿੰਦੇ ਇਹਨੂੰ ਆਪਾਂ, ਠੀਕ ਹੈ ਜੀ। ਭਾਰਤੀ ਸੰਵਿਧਾਨ ਦਾ ਮਤਲਬ ਬਲੂ ਪ੍ਰਿੰਟ ਕਿਹੜੇ ਐਕਟ ਨੂੰ ਕਿਹਾ ਜਾਂਦਾ? ਉੱਨੀ ਸੌ ਪੈਂਤੀ ਨੂੰ, ਕਿਉਂਕਿ ਬਹੁਤ ਚੀਜ਼ਾਂ ਆਪਾਂ ਇਸੇ ਤੋਂ ਲਈਆਂ ਨੇ। ਇਸ ਐਕਟ ਤਹਿਤ ਅੰਗਰੇਜ਼ਾਂ ਨੇ ਕੀ ਕੀਤਾ ਸੀ? ਬਰਮਾ ਨੂੰ ਭਾਰਤ ਤੋਂ ਅਲੱਗ ਕਰਤਾ ਸੀ ਉੱਨੀ ਸੌ ਪੈਂਤੀ ਦੇ ਵਿੱਚ। ਪੰਦਰਾਂ ਕੁਐਸਚਨ ਆ ਗਿਆ ਜੀ, ਕਿਸ ਐਕਟ ਦੇ ਰਾਹੀਂ ਭਾਰਤ ਦੇ ਗਵਰਨਰ ਜਨਰਲ ਦੀ ਥਾਂ ਵਾਇਸਰਾਏ ਦਾ ਅਹੁਦਾ ਸਥਾਪਿਤ ਕੀਤਾ ਗਿਆ? ਜਦੋਂ ਆਪਣੇ ਅਠਾਰਾਂ ਸੌ ਸਤਵੰਜਾ ਦਾ ਵਿਦਰੋਹ ਹੁੰਦਾ, ਵਿਦਰੋਹ ਦੇ ਪਿੱਛੋਂ ਜਦੋਂ ਵਿਦਰੋਹ ਅਸਫਲ ਹੋ ਗਿਆ, ਅੰਗਰੇਜ਼ਾਂ ਨੇ ਵਿਦਰੋਹ ਤੇ ਕਾਬੂ ਪਾ ਲਿਆ ਸੀਗਾ, ਤਾਂ ਉਸ ਵਕਤ ਇਹਨਾਂ ਨੇ ਕੀ ਕੀਤਾ? ਅੰਗਰੇਜ਼ਾਂ ਨੇ ਇੱਕ ਅਹੁਦਾ ਸੀ ਜਿਹੜਾ ਆਪਣਾ ਭਾਰਤ ਦਾ ਗਵਰਨਰ ਜਨਰਲ, ਉਹਦਾ ਨਾਂ ਚੇਂਜ ਕਰਕੇ ਵਾਇਸਰਾਏ ਦਾ ਰੱਖਤਾ ਸੀ, ਮਤਲਬ ਵੀ ਹੁਣ ਭਾਰਤ ਦਾ ਵਾਇਸਰਾਏ ਕਹਾਊਗਾ। ਤਾਂ ਉਹ ਕਿਹੜੇ ਐਕਟ ਦੇ ਤਹਿਤ ਹੋਇਆ ਜੀ? ਉਹ ਹੋਇਆ ਗਵਰਨਮੈਂਟ ਆਫ ਇੰਡੀਆ ਐਕਟ ਅਠਾਰਾਂ ਸੌ ਅਠਵੰਜਾ, ਕਿਉਂਕਿ ਸਤਵੰਜਾ 'ਚ ਵਿਦਰੋਹ ਹੋਇਆ, ਅਠਵੰਜਾ 'ਚ ਵਿਦਰੋਹ ਤੇ ਕਾਬੂ ਪਾ ਲਿਆ, ਤੇ ਅਠਵੰਜਾ 'ਚ ਹੀ ਜਿਹੜਾ ਇਹਨਾਂ ਨੇ ਅੰਗਰੇਜ਼ਾਂ ਨੇ ਅਹੁਦਾ ਵੀ ਬਦਲਤਾ, ਅਠਾਰਾਂ ਸੌ ਅਠਵੰਜਾ ਐਕਟ ਦੇ ਵਿੱਚ ਕਹਿ ਤਾ ਵੀ ਭਾਈ ਹੁਣ ਭਾਰਤ ਦਾ ਗਵਰਨਰ ਜਨਰਲ ਨਹੀਂ ਹੋਊਗਾ ਤੇ ਹੁਣ ਕੀ ਭਾਰਤ ਦਾ ਵਾਇਸਰਾਏ, ਫਿਰ ਉੱਥੋਂ ਵਾਇਸਰਾਏ ਸ਼ੁਰੂ ਹੋ ਜਾਂਦੇ ਜੀ।
ਸੋਲ੍ਹਵਾਂ ਕੁਐਸਚਨ ਆ ਗਿਆ, ਕਿਸ ਐਕਟ ਦੇ ਦੁਆਰਾ ਭਾਰਤ ਵਿੱਚ ਸੰਘੀ ਨਿਆਂਪਾਲਿਕਾ ਦੀ ਸਥਾਪਨਾ ਕੀਤੀ ਗਈ? ਕਿਸ ਐਕਟ ਦੇ ਦੁਆਰਾ ਸੰਘੀ ਨਿਆਂਪਾਲਿਕਾ ਦੀ, ਸੰਘੀ ਮਤਲਬ ਜਿਹੜਾ ਆਪਣਾ ਉੱਨੀ ਸੌ ਪੈਂਤੀ ਦਾ ਐਕਟ ਸੀ ਨਾ, ਉਹ ਉੱਨੀ ਸੌ ਪੈਂਤੀ ਦੇ ਐਕਟ ਦੇ ਵਿੱਚ ਇਹ ਕਿਹਾ ਗਿਆ ਸੀ ਵੀ ਭਾਰਤ ਇੱਕ ਸੰਘ ਬਣੂਗਾ ਰਾਜਾਂ ਦਾ, ਬ੍ਰਿਟਿਸ਼ ਪ੍ਰਾਂਤ ਹੋਣਗੇ, ਰਿਆਸਤਾਂ ਹੋਣਗੀਆਂ ਤੇ ਜਿੰਨੇ ਵੀ ਕੋਈ ਹੋਰ ਮਤਲਬ ਜਿਹੜੇ ਸੀਗੇ ਕੇਂਦਰ ਸ਼ਾਸਤ ਪ੍ਰਦੇਸ਼ ਵਗੈਰਾ ਸੀਗੇ ਜਿੰਨੇ ਵੀ, ਉਹਨਾਂ ਨੂੰ ਸਾਰਿਆਂ ਨੂੰ ਲਾ ਕੇ ਭਾਰਤ ਇੱਕ ਸੰਘ ਬਣੂਗਾ ਤੇ ਸੰਘ ਦੇ ਲਈ ਪੂਰੇ ਭਾਰਤ ਇੱਕ ਸੰਘ ਆ, ਤਾਂ ਸੰਘ ਲਈ ਇੱਕ ਨਿਆਂਪਾਲਿਕਾ ਉਹ ਵੱਡੀ ਸੁਪਰੀਮ ਕੋਰਟ ਹੋਊਗੀ। ਤਾਂ ਉਹ ਉੱਨੀ ਸੌ ਪੈਂਤੀ ਦੇ ਐਕਟ ਰਾਹੀਂ, ਜਿਹੜਾ ਉੱਨੀ ਸੌ ਪੈਂਤੀ ਦਾ ਐਕਟ ਆਇਆ ਗਵਰਨਮੈਂਟ ਆਫ, ਉਹਦੇ ਵਿੱਚ ਗੱਲ ਕਹੀ ਹੈ ਤੇ ਇੱਥੇ ਕੋਈ ਆਪਸ਼ਨ ਹੀ ਨਹੀਂ ਹੈਗਾ, ਤਾਂ ਇਹਦਾ ਉੱਤਰ ਆਜੂ ਉਪਰੋਕਤ ਕੋਈ ਨਹੀਂ। ਜੇ ਉੱਨੀ ਸੌ ਪੈਂਤੀ ਦਾ ਹੁੰਦਾ ਤਾਂ ਉਹਦੇ ਵਿੱਚ ਆਪਾਂ ਲਿਖ ਦਿੰਦੇ ਵੀ ਉੱਨੀ ਸੌ ਪੈਂਤੀ ਦੇ ਵਿੱਚ ਕਿਹਾ ਗਿਆ, ਪਰ ਇੱਥੇ ਉੱਨੀ ਸੌ ਪੈਂਤੀ ਵਾਲੀ ਆਪਸ਼ਨ ਹੀ ਨਹੀਂ ਹੈਗੀ। ਸਤਾਰਵਾਂ ਕੁਐਸਚਨ ਆ ਗਿਆ ਜੀ, ਕਿਸ ਅਧਿਨਿਯਮ ਦੁਆਰਾ ਈਸਟ ਇੰਡੀਆ ਕੰਪਨੀ ਦੇ ਏਕਾਧਿਕਾਰ ਜਿਹੜਾ ਵਪਾਰ ਆ ਉਹ ਸਮਾਪਤ ਕਰ ਦਿੱਤਾ ਗਿਆ? ਜਿਹੜੀ ਈਸਟ ਇੰਡੀਆ ਕੰਪਨੀ ਆਪਣੇ ਇੰਡੀਆ 'ਚ ਵਪਾਰ ਕਰਦੀ ਸੀ, ਉਹਦੇ ਕੋਲ ਏਕਾਧਿਕਾਰ ਸੀ, ਮਤਲਬ ਉਹ ਕੰਪਨੀ ਇਕੱਲੀ ਹੀ ਵਪਾਰ ਕਰ ਸਕਦੀ ਸੀ ਇੰਡੀਆ 'ਚ, ਚਾਈਨਾ 'ਚ, ਤੇ ਹੋਰ ਇੰਗਲੈਂਡ ਤੋਂ ਕੋਈ ਹੋਰ ਆ ਕੇ ਕੰਪਨੀ ਉੱਥੇ ਵਪਾਰ ਨਹੀਂ ਕਰ ਸਕਦੀ ਸੀ, ਮੋਨੋਪੋਲੀ ਸੀਗੀ ਕਹਿ ਲਈਏ, ਇਹਨਾਂ ਕੋਲ ਇੱਕ ਅਧਿਕਾਰ ਸੀ। ਤਾਂ ਹੁਣ ਕੁਐਸਚਨ ਇਹੀ ਆ ਵੀ ਕਿਹੜੇ ਐਕਟ ਦੇ ਰਾਹੀਂ ਜਿਹੜੀ ਇਹਨਾਂ ਦੀ ਮੋਨੋਪੋਲੀ ਆ, ਇੱਕ ਅਧਿਕਾਰ, ਉਹ ਖਤਮ ਕੀਤਾ ਗਿਆ? ਉਹ ਖਤਮ ਕਰਤਾ, ਤਾਂ ਉਹ ਕੀਤਾ ਜੀ ਖਤਮ ਅਠਾਰਾਂ ਸੌ ਤੇਤੀ। ਈਸਟ ਇੰਡੀਆ ਕੰਪਨੀ ਦਾ ਸਾਰਾ ਇੱਕ ਅਧਿਕਾਰ ਚਾਹ ਦਾ, ਦੂਸਰਾ ਆਪਣਾ ਸਾਰੇ ਵਪਾਰ ਇਹਨਾਂ ਨੇ ਚਾਰਟਰ ਐਕਟ ਅਠਾਰਾਂ ਸੌ ਤੇਤੀ ਦੇ ਰਾਹੀਂ, ਚਾਹ ਦਾ ਵਪਾਰ ਤਾਂ ਪਹਿਲਾਂ ਹੀ ਖਤਮ ਕਰਤਾ ਸੀ ਅਠਾਰਾਂ ਸੌ ਤੇਰਾਂ ਦੇ ਰਾਹੀਂ, ਹੁਣ ਜਮੀ ਇਹਨਾਂ ਦਾ ਕਹਿੰਦਾ ਵੀ ਜੁੱਲੀ ਬਿਸਤਰਾ ਬੰਨੋ ਆਪਦਾ, ਤੁਹਾਡਾ ਜਿਹੜਾ ਇੱਕ ਅਧਿਕਾਰ ਖਤਮ ਆ, ਹੋਰ ਵੀ ਇੱਥੇ ਕੋਈ ਵਪਾਰ ਕਰ ਸਕਦਾ। ਤਾਂ ਸਤਾਰਾਂ ਦਾ ਉੱਤਰ ਕੀ ਆ ਗਿਆ ਜੀ? ਬੀ ਆ ਗਿਆ। ਅਠਾਰਾਂ, ਗਵਰਨਰ ਜਨਰਲ ਦੀ ਕਾਰਜਕਾਰੀ ਕਮੇਟੀ ਦੇ ਵਿੱਚ ਨਿਯੁਕਤ ਹੋਣ ਵਾਲਾ ਪਹਿਲਾ ਕਾਨੂੰਨੀ ਅਧਿਕਾਰੀ ਕਿਹੜਾ ਸੀਗਾ? ਵੀ ਇੰਡੀਆ ਦਾ ਉਹ ਕਿਹੜਾ ਬੰਦਾ ਗਾ ਜਿਹਨੇ ਸਭ ਤੋਂ ਪਹਿਲਾਂ ਅੰਗਰੇਜ਼ਾਂ ਦੇ ਵਿੱਚ ਬਹਿ ਕੇ ਕਾਨੂੰਨ ਬਣਾਉਣ ਦੀ ਜਿਹੜੀ ਕਮੇਟੀ ਸੀਗੀ ਉਹਦੇ ਵਿੱਚ ਉਹਦੀ ਨਿਯੁਕਤੀ ਹੋਈ ਸੀ? ਤਾਂ ਉਹ ਐਸ ਪੀ ਸਿਨਹਾ ਸੀ, ਸਤਿੰਦਰ ਪ੍ਰਸਾਦ ਸਿਨਹਾ ਵੀ ਗਵਰਨਰ ਜਨਰਲ ਜਿਹੜੀ ਮਤਲਬ ਕਾਰਜਕਾਰੀ ਕਮੇਟੀ ਆ ਜਿਹਨੇ ਕਾਨੂੰਨ ਬਣਾਉਣੇ ਆ, ਦੇਸ਼ ਨੂੰ ਚਲਾਉਣਾ, ਉਹਦੇ ਵਿੱਚ ਆਪਣਾ ਇੰਡੀਆ ਦਾ ਪਹਿਲਾ ਬੰਦਾ ਜਿਹੜਾ ਕਾਨੂੰਨੀ ਅਧਿਕਾਰੀ ਬਣਿਆ ਉਹ ਬਣਿਆ ਸੀਗਾ ਜੀ S P Sinha, S P Sinha ਸੀਗਾ। ਉੱਨੀਵਾਂ ਕੁਐਸਚਨ ਆ ਗਿਆ ਜੀ, ਸੰਪਰਦਾਇਕ ਚੋਣ ਪ੍ਰਣਾਲੀ ਦਾ ਪਿਤਾਮਾ ਕਿਹਨੂੰ ਕਿਹਾ ਜਾਂਦਾ? ਸੰਪਰਦਾਇਕ, ਸੰਪਰਦਾਇਕ ਮਤਲਬ ਹੁੰਦਾ ਵੀ ਧਰਮ ਦੇ ਤੌਰ ਤੇ ਦੇਸ਼ ਨੂੰ ਵੰਡਣਾ, ਜਾਤ ਪਾਤ ਦੇ ਤੌਰ ਤੇ ਵੰਡਣਾ। ਤਾਂ ਉੱਨੀਵੇਂ ਦਾ ਕੀ ਉੱਤਰ ਆਊਗਾ ਜੀ? ਲਾਰਡ ਮਿੰਟੋ। ਤਾਂ ਇਹਦਾ ਉੱਤਰ ਆਉਣਾਗਾ ਲਾਰਡ ਮਿੰਟੋ ਆ ਜਾਊਗਾ, ਲਾਰਡ ਮਿੰਟੋ, ਕਿਉਂਕਿ ਮੁਸਲਿਮ ਲੀਗ ਨੇ ਡਿਮਾਂਡ ਕੀਤੀ ਸੀਗੀ ਵੀ ਮੁਸਲਮਾਨਾਂ ਦੇ ਲਈ ਅਲੱਗ ਚੋਣ ਪ੍ਰਣਾਲੀ ਬਣਾਈ ਜਾਵੇ। ਮੁਸਲਿਮ ਲੀਗ ਦੀ ਜਿਹੜੀ ਸਥਾਪਨਾ ਹੋਈ ਉੱਨੀ ਸੌ ਛੇ 'ਚ ਹੋਈ ਆ, ਤੇ ਉੱਨੀ ਸੌ ਨੌ ਦੇ ਵਿੱਚ ਮਿੰਟੋ ਮਾਰਲੇ ਸੁਧਾਰ ਐਕਟ ਵੀ ਆਇਆ, ਉਹਦੇ ਵਿੱਚ ਇਹਨਾਂ ਨੇ ਮੁਸਲਮਾਨਾਂ ਦੇ ਲਈ ਕੁਝ ਸੀਟਾਂ ਜਿਹੜੀਆਂ ਰਿਜ਼ਰਵ ਕਰਤੀਆਂ ਸੀਗੀਆਂ ਵੀ ਮੁਸਲਮਾਨਾਂ ਨੂੰ, ਹਿੰਦੂਆਂ ਨੂੰ, ਸਿੱਖਾਂ ਨੂੰ ਇਹ ਅੰਗਰੇਜ਼ ਕੀ ਸੀ ਲੜਾ ਕੇ ਅਲੱਗ-ਅਲੱਗ ਕਰਨਾ ਚਾਹੁੰਦੇ ਸੀ। ਇਸੇ ਕਰਕੇ ਜਿਹੜੇ ਆਪਣੇ ਲਾਰਡ ਮਿੰਟੋ ਆ ਇਹਨਾਂ ਨੇ ਮੁਸਲਮਾਨਾਂ ਦੇ ਲਈ ਅਲੱਗ ਚੋਣ ਪ੍ਰਣਾਲੀ ਬਣਾਤੀ ਸੀਗੀ, ਇਸੇ ਕਰਕੇ ਲਾਰਡ ਮਿੰਟੋ ਨੂੰ ਸੰਪਰਦਾਇਕ ਚੋਣ ਪ੍ਰਣਾਲੀ ਦਾ ਪਿਤਾਮਾ ਕਿਹਾ ਜਾਂਦਾ। ਵੀਹਵਾਂ ਕੁਐਸਚਨ ਆ ਗਿਆ, ਪ੍ਰਾਂਤਾਂ ਦੇ ਵਿੱਚ ਦੋਹਰੀ ਸ਼ਾਸਨ ਪ੍ਰਣਾਲੀ ਕਦੋਂ ਖਤਮ ਕੀਤੀ ਗਈ? ਪ੍ਰਾਂਤਾਂ ਦੇ ਵਿੱਚ ਦੋਹਰੀ ਸ਼ਾਸਨ ਪ੍ਰਣਾਲੀ ਖਤਮ ਕਦੋਂ ਕੀਤੀ ਗਈ? ਇਹ ਖਤਮ ਕੀਤੀ ਹੈ ਜੀ ਉੱਨੀ ਸੌ ਪੈਂਤੀ 'ਚ। ਸ਼ੁਰੂ ਉੱਨੀ ਸੌ ਉੱਨੀ ਦੇ ਰਾਹੀਂ ਹੋਈ ਸੀ, ਉੱਨੀ ਸੌ ਉੱਨੀ ਦਾ ਵੀ ਇੱਕ ਐਕਟ ਆਇਆ, ਉਹ ਵੀ ਇੱਕ ਤਰ੍ਹਾਂ ਦਾ ਸੰਵਿਧਾਨ ਸੀ। ਉੱਨੀ ਸੌ ਉੱਨੀ ਦੇ ਜ਼ਰੀਏ ਦੋਹਰੀ ਸ਼ਾਸਨ ਪ੍ਰਣਾਲੀ ਪ੍ਰਾਂਤਾਂ ਦੇ ਵਿੱਚ ਸ਼ੁਰੂ ਕੀਤੀ ਗਈ ਤੇ ਉੱਨੀ ਸੌ ਪੈਂਤੀ ਦੇ ਰਾਹੀਂ ਖਤਮ ਕਰਤੀ। ਤੇ ਉੱਨੀ ਸੌ ਪੈਂਤੀ ਦੇ ਰਾਹੀਂ ਕੀ ਕਰਤਾ, ਕੇਂਦਰ ਸਰਕਾਰ ਦੇ ਵਿੱਚ ਇਹਨਾਂ ਨੇ ਦੋਹਰੀ ਸ਼ਾਸਨ ਪ੍ਰਣਾਲੀ ਚਲਾਤੀ ਵੀ ਭਾਈ ਕੇਂਦਰ 'ਚ ਕੀ ਵੀ ਇੱਕ ਲੋਕ ਸਭਾ ਬਣੂਗੀ, ਇੱਕ ਰਾਜ ਸਭਾ ਬਣੂ। ਇਸ ਤਰ੍ਹਾਂ ਇਹਨਾਂ ਨੇ ਕੇਂਦਰ 'ਚ ਚਲਾਤੀ, ਪ੍ਰਾਂਤਾਂ 'ਚ ਖਤਮ ਕਰਤੀ। ਵੀ ਪ੍ਰਾਂਤਾਂ ਦੇ ਵਿੱਚ ਦੋਹਰੀ ਸ਼ਾਸਨ ਪ੍ਰਣਾਲੀ ਕਦੋਂ ਖਤਮ ਕੀਤੀ ਗਈ? ਉੱਨੀ ਸੌ ਪੈਂਤੀ ਐਕਟ ਦੇ ਰਾਹੀਂ ਖਤਮ ਕੀਤੀ ਗਈ ਤੇ ਕੇਂਦਰ ਦੇ ਵਿੱਚ ਚਲਾਤੀ ਸੀ ਇਹਨਾਂ ਨੇ।
ਇੱਕੀਵਾਂ ਕੁਐਸਚਨ ਆ ਗਿਆ ਜੀ, ਭਾਰਤੀ ਸੰਵਿਧਾਨ ਦਾ ਬਲੂ ਪ੍ਰਿੰਟ ਖਾਕਾ ਉਹ ਕਿਸ ਐਕਟ ਨੂੰ ਕਿਹਾ ਜਾਂਦਾ? ਇਹ ਆਪਾਂ ਪਹਿਲਾਂ ਹੀ ਪੜ੍ਹ ਲਿਆ, ਜਿਹੜਾ ਉੱਨੀ ਸੌ ਪੈਂਤੀ ਦਾ ਐਕਟ ਆ, ਉਹਦੇ ਵਿੱਚੋਂ ਬਹੁਤ ਸਾਰੀਆਂ ਚੀਜ਼ਾਂ ਆਪਾਂ ਜਿਹੜਾ ਹੁਣ ਆਪਣਾ ਸੰਵਿਧਾਨ ਬਣਿਆ ਉਹਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਆਪਾਂ ਲਈਆਂ ਨੇ। ਇਸੇ ਕਰਕੇ ਭਾਰਤੀ ਸੰਵਿਧਾਨ ਦਾ ਬਲੂ ਪ੍ਰਿੰਟ ਕਿਸ ਐਕਟ ਨੂੰ ਕਿਹਾ ਜਾਂਦਾ ਸੀ? ਉੱਨੀ ਸੌ ਪੈਂਤੀ ਦੇ ਐਕਟ ਨੂੰ ਕਿਹਾ ਜਾਂਦਾ ਜੀ। ਬਾਈਵਾਂ ਕੁਐਸਚਨ ਆ ਗਿਆ ਜੀ, ਭਾਰਤ ਦੇ ਵਿੱਚ ਰਿਜ਼ਰਵ ਬੈਂਕ ਆਫ ਇੰਡੀਆ ਦੀ ਸਥਾਪਨਾ ਕਦੋਂ ਹੋਈ ਆ? ਭਾਰਤ ਦੇ ਵਿੱਚ ਆਰ ਬੀ ਆਈ ਦੀ ਸਥਾਪਨਾ ਕਦੋਂ ਹੋਈ ਆ? ਤਾਂ ਉਹ ਸਥਾਪਨਾ ਹੋਈ ਆ ਜੀ ਇੱਕ ਅਪ੍ਰੈਲ ਉੱਨੀ ਸੌ ਪੈਂਤੀ ਨੂੰ। ਇੱਕ ਅਪ੍ਰੈਲ ਉੱਨੀ ਸੌ ਪੈਂਤੀ ਨੂੰ ਭਾਰਤ ਦੇ ਵਿੱਚ ਆਰ ਬੀ ਆਈ ਦੀ ਸਥਾਪਨਾ ਹੋਈ ਆ, ਰਿਜ਼ਰਵ ਬੈਂਕ ਆਫ ਇੰਡੀਆ ਦੀ ਸਥਾਪਨਾ ਹੋਈ ਆ। ਬਾਲਕਾਨ ਜਿਹੜਾ ਪਲਾਨ ਸੀ ਇਹ ਕਿਸ ਅਧਿਨਿਯਮ ਦੇ ਨਾਲ ਸੰਬੰਧਿਤ ਸੀ? ਬਾਲਕਾਨ ਇਹ ਵੀ ਦੇਸ਼ ਦੀ ਵੰਡ ਨਾਲ ਸੰਬੰਧਿਤ ਇੱਕ ਪਲਾਨ ਸੀ ਤੇ ਇਹਦਾ ਉੱਤਰ ਆਊਗਾ ਜੀ ਡੀ, ਭਾਰਤੀ ਸੁਤੰਤਰਤਾ ਐਕਟ ਉੱਨੀ ਸੌ ਸੰਤਾਲੀ, ਇਹਦੇ ਨਾਲ ਇਹਦਾ ਸੰਬੰਧ ਆ। ਚੌਵੀਵਾਂ ਕੁਐਸਚਨ ਆ, ਕਿਹੜੇ ਸਾਲ ਭਾਰਤ ਦੇ ਵਿੱਚ ਅੰਗਰੇਜ਼ਾਂ ਨੇ ਬਜਟ ਦੀ ਸ਼ੁਰੂਆਤ ਕੀਤੀ ਸੀਗੀ? ਤਾਂ ਅਠਾਰਾਂ ਸੌ ਸੱਠ ਦੇ ਵਿੱਚ, ਅਠਾਰਾਂ ਸੌ ਸੱਠ ਦੇ ਵਿੱਚ ਪਹਿਲੀ ਵਾਰ ਅੰਗਰੇਜ਼ਾਂ ਨੇ ਨਾ ਭਾਰਤ ਦੇ ਵਿੱਚ ਬਜਟ ਦੀ ਸ਼ੁਰੂਆਤ ਕੀਤੀ ਸੀ, ਬਜਟ ਲਿਆਂਦਾ ਸੀ, ਬਜਟ ਪੇਸ਼ ਕੀਤਾ ਗਿਆ ਭਾਰਤ ਦੇ ਲੋਕਾਂ ਲਈ, ਕੁਝ ਚੀਜ਼ਾਂ ਜਿਹੜੀਆਂ ਉਹਨਾਂ ਨੇ ਲਿਆਂਦੀਆਂ ਸੀਗੀਆਂ। ਇੰਡੀਅਨ ਕੌਂਸਲ ਦੇ ਪੰਦਰਾਂ ਮੈਂਬਰਾਂ ਦੇ ਵਿੱਚੋਂ ਬ੍ਰਿਟਿਸ਼ ਸਮਰਾਟ ਦੁਆਰਾ ਕਿੰਨੇ ਮੈਂਬਰਾਂ ਦੀ ਨਿਯੁਕਤੀ ਕੀਤੀ ਜਾਂਦੀ ਸੀ? ਇੱਕ ਇੰਡੀਅਨ ਕੌਂਸਲ ਦਾ ਐਕਟ ਆਇਆ ਸੀ ਜਿਵੇਂ ਅਠਾਰਾਂ ਸੌ ਇਕਾਹਠ ਦਾ ਆਇਆ ਸੀਗਾ, ਉਹ ਇੰਡੀਅਨ ਕੌਂਸਲ ਦੇ ਵਿੱਚ ਨਾ ਪੰਦਰਾਂ ਬੰਦੇ ਹੁੰਦੇ ਸੀ। ਪੰਦਰਾਂ ਬੰਦਿਆਂ ਦੇ ਵਿੱਚੋਂ ਜਿਹੜਾ ਅੰਗਰੇਜ਼ ਆਪਣਾ ਕਹਿ ਲਈਏ ਇੰਗਲੈਂਡ ਦਾ ਕੋਈ ਰਾਜਾ ਹੋਊ ਜਾਂ ਮਹਾਰਾਣੀ ਹੋਊਗੀ, ਉਹਦੇ ਦੁਆਰਾ ਕਿੰਨੇ ਮੈਂਬਰ ਨਿਯੁਕਤ ਕੀਤੇ ਜਾਂਦੇ ਸੀਗੇ? ਤਾਂ ਉਹਦੇ ਦੁਆਰਾ ਅੱਠ ਮੈਂਬਰ, ਉਹ ਸਿੱਧੇ ਅੱਠ ਮੈਂਬਰ ਜਿਹੜੇ ਨਿਯੁਕਤ ਕਰਦੇ ਸੀਗੇ। ਇੰਡੀਅਨ ਕੌਂਸਲ 'ਚ ਐਕਟ ਆਇਆ ਸੀ ਅਠਾਰਾਂ ਸੌ ਇਕਾਹਠ ਵੀ ਭਾਈ ਜਿਹਨੂੰ ਆਪਾਂ ਭਾਰਤੀ ਪਰਿਸ਼ਦ ਕਹਿ ਲਈਏ, ਭਾਰਤੀ ਪਰਿਸ਼ਦ ਐਕਟ ਅਠਾਰਾਂ ਸੌ ਇਕਾਹਠ, ਉਹਦੇ ਤਹਿਤ ਕਿਹਾ ਗਿਆ ਸੀਗਾ ਵੀ ਇਹ ਪੰਦਰਾਂ ਬੰਦੇ ਭਾਈ ਇੰਡੀਆ ਨੂੰ ਚਲਾਉਣਗੇ, ਵਾਇਸਰਾਏ ਦੀ ਮਦਦ ਕਰਨਗੇ। ਤਾਂ ਉਹਨਾਂ ਦੇ ਵਿੱਚੋਂ ਪੰਦਰਾਂ ਚੋਂ ਅੱਠ ਜਿਹੜੀ ਮਹਾਰਾਣੀ ਜਾਂ ਕੋਈ ਰਾਜਾ ਉਹ ਸਿੱਧਾ ਚੁਣਦਾ ਸੀ, ਬਾਕੀ ਜਿਹੜੇ ਸੱਤ ਚੁਣੇ ਜਾਂਦੇ ਸੀਗੇ ਉਹ ਵੀ ਚੁਣੇ ਅੰਗਰੇਜ਼ ਹੀ ਜਾਂਦੇ ਸੀਗੇ। ਉਹ ਕੌਣ ਚੁਣੇ ਜਾਂਦੇ ਸੀ? ਜਿਹੜੇ ਬੰਦੇ ਅੱਠ ਅੱਠ ਦਸ ਦਸ ਸਾਲ ਹੋ ਗਏ ਇੰਡੀਆ 'ਚ ਰਹਿ ਰਹੇ ਨੇ, ਇੰਡੀਆ ਦੇ ਵਿੱਚ ਕੰਮ ਕਰ ਰਹੇ ਨੇ ਈਸਟ ਇੰਡੀਆ ਕੰਪਨੀ ਦੇ ਅੰਡਰ, ਉਹਨਾਂ ਨੂੰ ਚੁਣਿਆ ਜਾਂਦਾ ਸੀਗਾ। ਤਾਂ ਇਹਦਾ ਜਿਹੜੀ ਮਹਾਰਾਣੀ ਸੀ ਜਾਂ ਮਹਾਰਾਜ ਸੀ ਇੰਗਲੈਂਡ ਦਾ, ਉਹ ਅੱਠ ਬੰਦੇ ਚੁਣਦਾ ਸੀਗਾ। ਸੀਮਾ ਆਯੋਗ ਦੀ ਪ੍ਰਧਾਨਗੀ ਕਿਸ ਨੇ ਕੀਤੀ ਸੀ? ਜਦੋਂ ਭਾਰਤ ਤੇ ਪਾਕਿਸਤਾਨ ਦੀ ਵੰਡ ਹੋਈ ਆ, ਭਾਰਤ ਤੇ ਪਾਕਿਸਤਾਨ ਦੇ ਵਿਚਾਲੇ ਜਿਹੜੀ ਸੀਮਾ ਖਿੱਚੀ ਗਈ, ਲਾਈਨ ਖਿੱਚੀ ਗਈ, ਸੀਮਾ ਨਿਰਧਾਰਤ ਕੀਤੀ, ਤਾਂ ਉਹਦਾ ਪ੍ਰਧਾਨ ਕੌਣ ਸੀ? ਉਹਦਾ ਸੀਗਾ ਜੀ ਰੈਡ ਕਲਿਫ। ਰੈਡ ਕਲਿਫ ਸੀ। ਭਾਰਤ ਤੇ ਪਾਕਿਸਤਾਨ ਦੇ ਵਿਚਾਲੇ ਜਿਹੜੀ ਰੇਖਾ ਗਈ ਉਹਦਾ ਨਾਮ ਵੀ ਰੈਡ ਕਲਿਫ ਰੇਖਾ ਹੀ ਆ। ਅੰਗਰੇਜ਼ ਆਫੀਸਰ ਸੀ, ਇਹਦੀ ਜ਼ਿੰਮੇਵਾਰੀ ਲਾਈ ਗਈ ਵੀ ਭਾਈ ਤੂੰ ਭਾਰਤ ਤੇ ਪਾਕਿਸਤਾਨ ਦੀਆਂ ਹੱਦਾਂ ਸੀਮਾ ਤੈਅ ਕਰਨੀਆਂ ਤੂੰ। ਸਤਾਈਵਾਂ ਕੁਐਸਚਨ ਆ ਜੀ, ਭਾਰਤ ਦੇ ਵਿੱਚ ਵਾਇਸਰਾਏ ਦਾ ਅਹੁਦਾ ਕਦੋਂ ਸਥਾਪਿਤ ਕੀਤਾ ਗਿਆ? ਇਹ ਆਪਾਂ ਪਿੱਛੇ ਵੀ ਦੇਖ ਲਿਆ, ਅਠਾਰਾਂ ਸੌ ਅਠਵੰਜਾ ਦਾ ਜਿਹੜਾ ਐਕਟ ਆਇਆਗਾ ਗਵਰਨਮੈਂਟ ਆਫ ਇੰਡੀਆ ਐਕਟ, ਉਹਦੇ ਤਹਿਤ ਭਾਰਤ ਦੇ ਵਿੱਚ ਵਾਇਸਰਾਏ ਦਾ ਅਹੁਦਾ ਸਥਾਪਿਤ ਕੀਤਾ ਗਿਆ। ਇਹ ਤੋਂ ਪਹਿਲਾਂ ਭਾਰਤ ਦਾ ਗਵਰਨਰ ਜਨਰਲ ਜਿਹੜਾ ਅਹੁਦਾ ਸੀਗਾ ਉਹ ਹੁੰਦਾ ਸੀ, ਤੇ ਭਾਰਤ ਦਾ ਫਿਰ ਪਹਿਲਾ ਵਾਇਸਰਾਏ ਕਿਹੜਾ ਬਣਿਆ ਸੀਗਾ ਜੀ? ਲਾਰਡ ਕੈਨਿੰਗ ਬਣਿਆ ਸੀ, ਲਾਰਡ ਕੈਨਿੰਗ ਇਹ ਬਣਿਆ ਸੀਗਾ ਜੀ। ਭਾਰਤ ਦੇ ਵਿੱਚ ਪਹਿਲੀ ਵਾਰ ਸੁਪਰੀਮ ਕੋਰਟ ਦੀ ਕਿੱਥੇ ਸਥਾਪਨਾ ਕੀਤੀ ਹੈ? ਆਪਾਂ ਪਿੱਛੇ ਪੜ੍ਹ ਲਿਆ ਤਾਂ ਕਲਕੱਤੇ ਸੁਪਰੀਮ ਕੋਰਟ ਬਣੀ ਆ। ਬਣੀ ਕਦੋਂ? ਸਤਾਰਾਂ ਸੌ ਚੁਹੱਤਰ ਚ। ਪਰ ਕਿਹੜੇ ਐਕਟ ਦੇ ਰਾਹੀਂ ਇਹਦੀ ਸਥਾਪਨਾ ਕੀਤੀ ਗਈ ਆ? ਰੈਗੂਲੇਟਿੰਗ ਐਕਟ ਸਤਾਰਾਂ ਸੌ ਤਿਹੱਤਰ ਜਿਹੜਾ ਆਇਆ ਸੀ ਉਹਦੇ ਤਹਿਤ ਸੁਪਰੀਮ ਕੋਰਟ ਇੰਡੀਆ 'ਚ ਪਹਿਲੀ ਵਾਰ ਸੁਪਰੀਮ ਕੋਰਟ ਬਣ ਆ ਰਹੀ ਹੈ ਤੇ ਬਣੀ ਸਤਾਰਾਂ ਸੌ ਚੁਹੱਤਰ ਚ।
ਉਨੱਤੀਵਾਂ, ਪਿਟਸ ਇੰਡੀਆ ਐਕਟ ਦੇ ਵਿਰੋਧਤਾ ਕਰਨ ਵਾਲਾ ਅੰਗਰੇਜ਼ ਅਧਿਕਾਰੀ ਕੌਣ ਸੀ? ਮਤਲਬ ਜਿਹਨੇ ਵਿਰੋਧ ਕੀਤਾ ਸੀਗਾ ਪਿਟਸ ਇੰਡੀਆ ਐਕਟ ਦਾ। ਪਿਟਸ ਇੰਡੀਆ ਐਕਟ ਸਤਾਰਾਂ ਸੌ ਚੁਰਾਸੀ ਚ ਆਇਆ ਸੀ ਤੇ ਉਹ ਐਕਟ ਦੇ ਤਹਿਤ ਇਹ ਕਿਹਾ ਗਿਆ ਵੀ ਜਿਹੜੇ ਅੰਗਰੇਜ਼ ਆ ਜਾਂ ਅੰਗਰੇਜ਼ ਅਧਿਕਾਰੀ ਨੇ, ਉਹ ਸਹੀ ਤਰ੍ਹਾਂ ਕੰਮ ਨਹੀਂ ਕਰ ਰਹੇ, ਜਾਣ ਕੇ ਉਹਨਾਂ ਨੂੰ ਬਦਨਾਮ ਕੀਤਾ ਗਿਆ। ਫਿਰ ਇਸ ਪਿਟਸ ਐਕਟ ਦਾ ਵਿਰੋਧ ਕੀਤਾ ਸੀ ਜਿਹੜਾ ਉਸ ਵਕਤ ਦਾ ਬੰਗਾਲ ਦਾ ਗਵਰਨਰ ਜਨਰਲ ਸੀਗਾ ਜੀ, ਉਹ ਸੀ ਵਾਰਨ ਹੇਸਟਿੰਗ। ਇਹ ਬੰਦਾ ਮਤਲਬ ਪੂਰੇ ਇੰਡੀਆ ਨੂੰ ਚਲਾ ਰਿਹਾ ਸੀ, ਬੰਗਾਲ ਦਾ ਸੌਰੀ ਬੰਗਾਲ ਨੂੰ ਚਲਾ ਰਿਹਾ ਸੀ, ਬੰਗਾਲ ਦਾ ਗਵਰਨਰ ਜਨਰਲ ਸੀਗਾ। ਇਹ ਤੇ ਫਿਰ ਉਹ ਅੰਗਰੇਜ਼ ਇਲਜ਼ਾਮ ਲਾਉਂਦੇ ਵੀ ਤੂੰ ਬੰਗਾਲ ਨੂੰ ਸਹੀ ਪ੍ਰੋਪਰ ਤਰੀਕੇ ਨਾਲ ਨਹੀਂ ਚਲਾ ਰਿਹਾ ਤਾਂ ਇੱਥੋਂ ਕਰਪਸ਼ਨ ਨਹੀਂ ਬੰਦ ਹੋਈ। ਤਾਂ ਇਹ ਬੰਦੇ ਨੇ ਪਿਟਸ ਇੰਡੀਆ ਐਕਟ ਦਾ ਵਿਰੋਧ ਕੀਤਾ ਵੀ ਅਸੀਂ ਚੰਗਾ ਭਲਾ ਕੰਮ ਕਰ ਰਹੇ ਹਾਂ, ਤੁਸੀਂ ਐਵੇਂ ਸਾਨੂੰ ਬਦਨਾਮ ਕਰਦੇ ਹੋ। ਇਹਨੇ ਫਿਰ ਅਸਤੀਫਾ ਦੇ ਕੇ ਇਹ ਵਾਪਸ ਆਪਦਾ ਇੰਗਲੈਂਡ ਚਲ ਗਿਆ ਸੀ ਤੇ ਇਹ ਤੇ ਫਿਰ ਮਹਾਦੋਸ਼ ਦਾ ਮੁਕੱਦਮਾ ਵੀ ਚੱਲਿਆ ਸੀ। ਇਹ ਵੀ ਧਿਆਨ ਰੱਖਿਓ ਵੀ ਪਹਿਲਾ ਅੰਗਰੇਜ਼ ਅਧਿਕਾਰੀ ਕਿਹੜਾ ਜਿਹਤੇ ਮਹਾਦੋਸ਼ ਦਾ ਮੁਕੱਦਮਾ ਵੀ ਚੱਲਿਆ, ਇੰਪੀਚਮੈਂਟ ਦਾ ਮੁਕੱਦਮਾ ਚੱਲਿਆ, ਉਹ ਵਾਰਨ ਹੇਸਟਿੰਗ ਹੀ ਸੀ। ਇਹ ਬੰਦੇ ਨੇ ਜੱਜ ਕੇ ਵਿਰੋਧ ਕੀਤਾ ਸੀਗਾ ਪਿਟਸ ਇੰਡੀਆ ਐਕਟ ਦਾ। ਤੀਹਵਾਂ ਕੁਐਸਚਨ ਹੈ ਜੀ, ਈਸਟ ਇੰਡੀਆ ਕੰਪਨੀ ਨੇ ਰਾਜਨੀਤਿਕ ਸ਼ਕਤੀਆਂ ਦੀ ਵਰਤੋਂ ਕਦੋਂ ਤੱਕ ਕੀਤੀ? ਤਾਂ ਇਹ ਕੀਤੀ ਹੈ ਜੀ ਅਠਾਰਾਂ ਸੌ ਅਠਵੰਜਾ, ਕਿਉਂਕਿ ਜਿਹੜਾ ਅਠਾਰਾਂ ਸੌ ਅਠਵੰਜਾ ਅਠਾਰਾਂ ਸੌ ਸਤਵੰਜਾ ਦੇ ਵਿੱਚ ਆਪਾਂ ਦੇਖਿਆ ਵੀ ਵਿਦਰੋਹ ਹੋਇਆ ਸੀ, ਅਠਾਰਾਂ ਸੌ ਸਤਵੰਜਾ ਦਾ ਵਿਦਰੋਹ ਹੋਇਆ, ਭਾਵੇਂ ਉਹ ਅੰਗਰੇਜ਼ਾਂ ਨੇ ਅਸਫਲ ਕਰਤਾ, ਭਾਰਤੀ ਆ ਜਿਹੜੇ ਉਹ ਸਫਲ ਨਹੀਂ ਹੋਏ ਉਸ ਵਕਤ। ਆਪਾਂ ਅਠਾਰਾਂ ਸੌ ਸਤਵੰਜਾ ਦੇ ਵਿਦਰੋਹ ਨੂੰ ਭਾਰਤੀ ਸੁਤੰਤਰਤਾ ਦੀ ਪਹਿਲੀ ਲੜਾਈ ਵੀ ਕਹਿੰਦੇ ਹਾਂ, ਕਿਉਂਕਿ ਭਾਰਤੀਆਂ ਨੇ ਪਹਿਲੀ ਵਾਰ ਅੰਗਰੇਜ਼ਾਂ ਤੋਂ ਸੁਤੰਤਰ ਹੋਣ ਦੀ ਕੋਸ਼ਿਸ਼ ਕੀਤੀ ਸੀ, ਪਰ ਕਿਤੇ ਨਾ ਕਿਤੇ ਆਪਣਿਆਂ ਦੀ ਘਾਟ ਰਹਿ ਗਈ, ਦੇਸੀ ਰਾਜਿਆਂ ਨੇ ਅੰਗਰੇਜ਼ਾਂ ਦਾ ਸਾਥ ਦਿੱਤਾ, ਇਸੇ ਕਰਕੇ ਇਹ ਜਿਹੜਾ ਕਹਿ ਲਈਏ ਵੀ ਵਿਦਰੋਹ ਅਸਫਲ ਰਿਹਾ ਸੀਗਾ। ਤੇ ਉਹ ਤੋਂ ਬਾਅਦ ਇੰਗਲੈਂਡ ਨੂੰ, ਮਤਲਬ ਇੰਗਲੈਂਡ ਦੀ ਮਹਾਰਾਣੀ ਨੂੰ ਜਾਂ ਇੰਗਲੈਂਡ ਦੀ ਸੰਸਦ ਨੂੰ ਪਤਾ ਲੱਗ ਗਿਆ ਵੀ ਈਸਟ ਇੰਡੀਆ ਕੰਪਨੀ ਹੁਣ ਇੰਡੀਆ ਨੂੰ ਨਹੀਂ ਚਲਾ ਸਕਦੀ। ਇਸੇ ਕਰਕੇ ਉਹਨਾਂ ਨੇ ਈਸਟ ਇੰਡੀਆ ਕੰਪਨੀ ਕੋਲੋਂ ਸਾਰਾ ਜਿਹੜਾ ਭਾਰਤ ਦਾ ਸ਼ਾਸਨ ਖੋਹ ਲਿਆ ਸੀ, ਉਹ ਤੋਂ ਪਾਵਰਾਂ ਖੋਹ ਕੇ ਆਪਦੇ ਕੋਲੇ ਲੈ ਲਈਆਂ। ਤਾਂ ਬ੍ਰਿਟਿਸ਼ ਸੰਸਦ ਦੇ ਅਧੀਨ ਹੋ ਗਿਆ ਸਿੱਧਾ ਆਪਣਾ ਭਾਰਤ, ਹੁਣ ਕਾਨੂੰਨ ਵਗੈਰਾ ਪਾਵਰਾਂ ਸਾਰੀਆਂ ਉੱਥੋਂ ਚੱਲਣਗੀਆਂ। ਤਾਂ ਅਠਾਰਾਂ ਸੌ ਅਠਵੰਜਾ ਐਕਟ ਦੇ ਤਹਿਤ ਹੀ ਹੋਇਆਗਾ। ਕਿਹੜੇ ਐਕਟ ਦੁਆਰਾ ਈਸਾਈ ਮਿਸ਼ਨਰੀਆਂ ਨੂੰ ਮਿਸ਼ਨਰੀਆਂ ਨੂੰ ਭਾਰਤ ਵਿੱਚ ਧਰਮ ਪ੍ਰਚਾਰ ਦੀ ਆਗਿਆ ਦਿੱਤੀ ਗਈ? ਤਾਂ ਇਹਦਾ ਉੱਤਰ ਆਉਣਾ ਜੀ ਇਕੱਤੀ ਦਾ ਸੀ, ਚਾਰਟਰ ਐਕਟ ਅਠਾਰਾਂ ਸੌ ਤੇਤੀ। ਜਿਹੜਾ ਚਾਰਟਰ ਐਕਟ ਆਇਆ ਸੀ ਅਠਾਰਾਂ ਸੌ ਸੌਰੀ ਅਠਾਰਾਂ ਸੌ ਤੇਰਾਂ ਦਾ, ਇਹਦਾ ਉੱਤਰ ਕੀ ਆਉਣਾ? ਚਾਰਟਰ ਐਕਟ ਅਠਾਰਾਂ ਸੌ ਤੇਰਾਂ। ਇਹਦੇ ਤਹਿਤ ਭਾਰਤ ਦੇ ਵਿੱਚ ਈਸਾਈ ਜਿਹੜੇ ਧਰਮ ਦੇ ਲੋਕ ਆ, ਪਾਦਰੀ ਆ, ਉਹਨਾਂ ਨੂੰ ਇੰਡੀਆ ਆਉਣ ਦੀ ਜਿਹੜੀ ਯੂਕੇ ਸਰਕਾਰ ਨੇ ਇਜਾਜ਼ਤ ਦੇ ਦਿੱਤੀ ਕਿ ਤੁਸੀਂ ਇੱਥੇ ਆ ਕੇ ਭਾਈ ਇੰਡੀਆ ਦੇ ਵਿੱਚ ਧਰਮ ਪ੍ਰਚਾਰ ਕਰ ਸਕਦੇ ਹੋ। ਇਹ ਤਾਂ ਕੀਤਾ ਵੀ ਜਿਹੜਾ ਨੈਪੋਲੀਅਨ ਸੀਗਾ ਨੈਪੋਲੀਅਨ ਸੀ ਉਹਨੇ ਇੱਕ ਮਹਾਦੀਪੀ ਵਿਵਸਥਾ ਚਲਾਈ ਸੀਗੀ। ਨੈਪੋਲੀਅਨ ਫਰਾਂਸ ਦਾ ਸੀ, ਕਿਉਂਕਿ ਫਰਾਂਸ ਤੇ ਇੰਗਲੈਂਡ ਦੀ ਬਣਦੀ ਨਹੀਂ, ਫਰਾਂਸ ਆ ਜਿਹੜਾ ਉਹ ਇੰਗਲੈਂਡ ਨੂੰ ਖਤਮ ਕਰਨਾ ਚਾਹੁੰਦਾ ਸੀ, ਮਤਲਬ ਨੈਪੋਲੀਅਨ ਇੰਗਲੈਂਡ ਨੂੰ ਖਤਮ ਕਰਨਾ ਚਾਹੁੰਦਾ ਸੀ। ਇਸੇ ਕਰਕੇ ਨੈਪੋਲੀਅਨ ਨੇ ਕਿਹਾ ਸੀ ਵੀ ਕੋਈ ਵੀ ਦੇਸ਼ ਭਾਈ ਇੰਗਲੈਂਡ ਦੇ ਨਾਲ, ਯੂਰਪ ਦੇ ਵਿੱਚੋਂ ਕੋਈ ਵੀ ਇੰਗਲੈਂਡ ਨਾਲ ਵਪਾਰ ਨਾ ਕਰੇ। ਜਦੋਂ ਕੋਈ ਵੀ ਦੇਸ਼ ਉਹਦੇ ਨਾਲ ਵਪਾਰ ਨਹੀਂ ਕਰੂਗਾ, ਇੰਗਲੈਂਡ ਆਟੋਮੈਟਿਕ ਕੀ ਹੋ ਜੂ? ਗਰੀਬ ਹੋ ਜੂਗਾ, ਲੋਕ ਬੇਰੁਜ਼ਗਾਰ ਹੋ ਜਾਣਗੇ, ਲੋਕ ਭੁੱਖੇ ਮਰਨਗੇ, ਲੋਕ ਸੜਕਾਂ ਤੇ ਆਉਣਗੇ। ਫਿਰ ਲੋਕ ਬਾਅਦ ਚ ਮੈਨੂੰ ਕਹਿਣਗੇ ਵੀ ਨੈਪੋਲੀਅਨ ਆਦਾ ਵੀ ਮੈਨੂੰ ਕਹਿਣਗੇ ਵੀ ਤੂੰ ਆ ਜਾ ਭਾਈ ਨੈਪੋਲੀਅਨ ਇੱਥੇ, ਤੂੰ ਆ ਕੇ ਇੰਗਲੈਂਡ ਨੂੰ ਸੰਭਾਲ ਲਾ ਤੇ ਅਸੀਂ ਤੇਰੇ ਅਧੀਨ ਹੋ ਕੇ ਚੱਲਾਂਗੇ। ਉਹਦੀ ਇਹ ਪਲਾਨ ਸੀ, ਮਹਾਦੀਪੀ ਵਿਵਸਥਾ ਚਲਾਈ ਸੀ ਉਹਨੇ ਨੈਪੋਲੀਅਨ ਨੇ। ਇਸੇ ਕਰਕੇ ਹੁਣ ਜਦੋਂ ਬਾਕੀ ਮੁਲਕਾਂ ਨੇ, ਯੂਰਪ ਦਿਆਂ ਨੇ ਇੰਗਲੈਂਡ ਨਾਲ ਵਪਾਰ ਬੰਦ ਕਰਤਾ, ਤਾਂ ਇੰਗਲੈਂਡ ਦੇ ਉਹੀ ਲੋਕ ਮਤਲਬ ਕੀ ਹੋ ਗਏ? ਬੇਰੁਜ਼ਗਾਰ ਹੋ ਗਏ। ਫਿਰ ਉਹਨਾਂ ਨੇ ਕਿਹਾ ਇੰਗਲੈਂਡ ਦੇ ਲੋਕਾਂ ਨੇ ਵੀ ਯਾਰ ਹੁਣ ਆਪਣੇ ਕੋਲ ਇਕੱਲਾ ਇੱਕੋ ਇੱਕ ਦੇਸ਼ ਇੰਡੀਆ ਬਚਦਾ ਵੀ ਜਿੱਥੇ ਆਪਾਂ ਕੰਮ ਕਰ ਸਕਦੇ ਹਾਂ। ਇਸੇ ਕਰਕੇ ਇੰਗਲੈਂਡ ਦੀ ਸੰਸਦ ਨੇ ਇੰਗਲੈਂਡ ਦੇ ਲੋਕਾਂ ਦੇ ਲਈ ਭਾਰਤ ਦੇ ਦਰਵਾਜ਼ੇ ਖੋਲ੍ਹ ਤੇ ਈਸਾਈ ਧਰਮ ਦਾ ਪ੍ਰਚਾਰ ਕਰਨ ਦਾ ਵੀ ਮਤਲਬ ਅਧਿਕਾਰ ਦਿੱਤਾ, ਉਹਨਾਂ ਨੂੰ ਪਰਮਿਸ਼ਨ ਦਿੱਤੀ। ਤਾਂ ਇਹ ਸਾਰਾ ਕੁਝ ਹੋਇਆ ਜੀ ਚਾਰਟਰ ਐਕਟ ਅਠਾਰਾਂ ਸੌ ਤੇਰਾਂ ਦੇ ਜ਼ਰੀਏ। ਬੱਤੀਵਾਂ ਕੁਐਸਚਨ ਆ ਗਿਆ ਜੀ, ਭਾਰਤ ਦਾ ਆਖਰੀ ਗਵਰਨਰ ਜਨਰਲ ਕੌਣ ਸੀ? ਭਾਰਤ ਦਾ ਆਖਰੀ ਗਵਰਨਰ ਜਨਰਲ ਕੌਣ ਸੀ? ਹੁਣ ਭਾਰਤ ਦਾ ਆਖਰੀ ਗਵਰਨਰ ਜਨਰਲ ਕਿਹੜਾ ਸੀਗਾ ਜੀ? ਉਹ ਸੀ ਲਾਰਡ ਕੈਨਿੰਗ, ਲਾਰਡ ਕੈਨਿੰਗ ਸੀਗਾ ਜੀ।
ਲਾਰਡ ਕੈਨਿੰਗ। ਭਾਰਤ ਦਾ ਆਖਰੀ ਗਵਰਨਰ ਜਨਰਲ ਕਿਹੜਾ ਸੀ? ਵੈਸੇ ਜੇ ਦੇਖੀਏ, ਕਿਉਂਕਿ ਗਵਰਨਰ ਜਨਰਲ ਭਾਰਤ ਦਾ, ਜੇ ਤਾਂ ਇੱਥੇ ਗੱਲ ਹੁੰਦੀ ਹੈ ਆਜ਼ਾਦ ਭਾਰਤ ਦੀ, ਆਜ਼ਾਦ ਭਾਰਤ ਦਾ ਗਵਰਨਰ ਜਨਰਲ ਕਿਹੜਾ ਬਣਿਆ, ਫੇਰ ਤਾਂ ਬਣਿਆ ਸੀ ਜੀ ਆਪਣਾ ਲਾਰਡ ਮਾਊਂਟਨ ਮਾਊਂਟਬੇਟਨ। ਤੇ ਆਜ਼ਾਦ ਭਾਰਤ ਦਾ ਜੇ ਪੁੱਛਿਆ ਵੀ ਪਹਿਲਾ ਭਾਰਤੀ ਬੰਦਾ ਜਿਹੜਾ ਕੋਈ ਇੰਡੀਆ ਦਾ ਕੋਈ ਬੰਦਾ, ਤਾਂ ਉਹ ਬਣਿਆ ਸੀ ਰਾਜਾ ਗੋਪਾਲਚਾਰੀ। ਹੁਣ ਇੱਥੇ ਕੁਐਸਚਨ ਕੀ ਹੈ ਵੀ ਭਾਰਤ ਦਾ ਆਖਰੀ ਗਵਰਨਰ ਜਨਰਲ ਕੌਣ ਬਣਿਆ ਸੀ? ਕਿਉਂਕਿ ਅਠਾਰਾਂ ਸੌ ਅਠਵੰਜਾ ਦਾ ਜਿਹੜਾ ਐਕਟ ਆਇਆ, ਉਹਦੇ ਤਹਿਤ ਭਾਰਤ ਦੇ ਵਿੱਚ ਇੱਕ ਨਵਾਂ ਅਹੁਦਾ ਸਥਾਪਿਤ ਹੋ ਗਿਆ ਵਾਇਸਰਾਏ ਦਾ। ਇਸੇ ਕਰਕੇ ਜਿਹੜਾ ਲਾਰਡ ਕੈਨਿੰਗ ਸੀ, ਇਹ ਤੋਂ ਪਹਿਲਾਂ ਉਹ ਭਾਰਤ ਦਾ ਗਵਰਨਰ ਜਨਰਲ ਸੀ ਤੇ ਉਹਨੂੰ ਗਵਰਨਰ ਜਨਰਲ ਤੋਂ ਚੱਕ ਕੇ ਇਹਨਾਂ ਨੇ ਬਣਾਤਾ ਵਾਇਸਰਾਏ। ਤਾਂ ਹੁਣ ਫਿਰ ਭਾਰਤ ਦਾ ਆਖਰੀ ਗਵਰਨਰ ਜਨਰਲ ਕਿਹੜਾ ਬਣ ਗਿਆ ਜੀ? ਉਹ ਲਾਰਡ ਕੈਨਿੰਗ ਬਣ ਗਿਆ। ਜੇ ਇੱਥੇ ਗੱਲ ਹੁੰਦੀ ਆ ਆਜ਼ਾਦ ਭਾਰਤ ਦੀ, ਆਜ਼ਾਦ ਭਾਰਤ ਦਾ ਪਹਿਲਾ ਗਵਰਨਰ ਜਨਰਲ ਕਿਹੜਾ ਬਣਿਆ, ਆਜ਼ਾਦ ਭਾਰਤ ਦੀ ਗੱਲ ਹੁੰਦੀ ਏ, ਤਾਂ ਉਹ ਲਾਰਡ ਮਾਊਂਟਬੇਟਨ ਬਣਨਾ ਸੀ, ਕਿਉਂਕਿ ਪਹਿਲੇ ਦੀ ਗੱਲ ਹੋ ਰਹੀ ਹੈ ਆਜ਼ਾਦ ਭਾਰਤ ਦੀ। ਜੇ ਪੁੱਛਦੇ ਵੀ ਆਜ਼ਾਦ ਭਾਰਤ ਦਾ ਪਹਿਲਾ ਭਾਰਤੀ ਬੰਦਾ ਕੋਈ ਇੰਡੀਅਨ ਬਣਿਆ, ਤਾਂ ਉਹ ਰਾਜਾ ਗੋਪਾਲਚਾਰੀ ਆਉਣਾ ਸੀ। ਤਾਂ ਹੁਣ ਇੱਥੇ ਜਿਹੜਾ ਮੇਰੇ ਹਿਸਾਬ ਨਾਲ ਉੱਤਰ ਕੀ ਬਣਦਾ, ਲਾਰਡ ਕੈਨਿੰਗ ਬਣਦਾ। ਇਹ ਆਖਰੀ ਗਵਰਨਰ ਜਨਰਲ ਬਣਿਆ ਸੀਗਾ ਜੀ। ਤੇਤੀਵਾਂ ਕੁਐਸਚਨ ਆ ਗਿਆ ਜੀ, ਅਠਾਰਾਂ ਸੌ ਬਾਹਠ ਦੇ ਵਿੱਚ ਲਾਰਡ ਕੈਨਿੰਗ ਨੇ ਕਿਹੜੇ ਭਾਰਤੀਆਂ ਨੂੰ ਵਿਧਾਨ ਪਰਿਸ਼ਦ ਦਾ ਮੈਂਬਰ ਬਣਾਇਆ ਸੀ? ਤਾਂ ਇਹ ਸਾਰਿਆਂ ਬੰਦਿਆਂ ਨੂੰ ਬਣਾਇਆ ਸੀ ਉਹਨੇ। ਬਨਾਰਸ ਦਾ ਰਾਜਾ ਨਰਾਇਣ ਸਿੰਘ ਸੀ, ਪਟਿਆਲੇ ਦਾ ਨਰਿੰਦਰ ਸਿੰਘ, ਬੰਬੇ ਪ੍ਰੈਜ਼ੀਡੈਂਸੀ ਤੋਂ ਦਿਨਕਰ ਰਾਓ, ਇਹ ਸਾਰੇ ਬਣੇ ਸੀਗੇ, ਕਿਉਂਕਿ ਅਠਾਰਾਂ ਸੌ ਇਕਾਹਠ ਦੇ ਵਿੱਚ ਇੰਡੀਅਨ ਕੌਂਸਲ ਐਕਟ ਆਇਆ ਸੀ। ਉਸ ਐਕਟ ਦੇ ਤਹਿਤ ਇਹਨਾਂ ਨੇ ਇਹ ਰਾਜਿਆਂ ਨੂੰ, ਦੇਸੀ ਰਾਜਿਆਂ ਨੂੰ ਕੌਂਸਲ ਦੇ ਵਿੱਚ, ਵਿਧਾਨ ਪਰਿਸ਼ਦ ਦੇ ਵਿੱਚ ਮੈਂਬਰ ਲੈ ਲਿਆ ਸੀ। ਸਾਰੇ ਇਹ ਤਿੰਨੇ ਉੱਤਰ ਆ ਜਾਣੇ ਆ, ਉਪਰੋਕਤ ਸਾਰੇ। ਰੈਗੂਲੇਟਿੰਗ ਐਕਟ ਦੁਆਰਾ ਗਵਰਨਰ ਜਨਰਲ ਦੀ ਸਹਾਇਤਾ ਕਰਨ ਦੇ ਲਈ ਕਿੰਨੇ ਮੈਂਬਰਾਂ ਦੀ ਕੌਂਸਲ ਬਣਾਈ ਗਈ ਸੀ? ਤਾਂ ਇਹ ਚਾਰ ਬੰਦਿਆਂ ਦੀ ਕੌਂਸਲ ਬਣੀ ਸੀ, ਚਾਰ ਬੰਦੇ ਸੀਗੇ। ਰੈਗੂਲੇਟਿੰਗ ਐਕਟ ਆਪਾਂ ਪਿੱਛੇ ਪੜ੍ਹ ਲਿਆ, ਠੀਕ ਹੈ ਜੀ, ਸਤਾਰਾਂ ਸੌ ਤਿਹੱਤਰ। ਉਦੋਂ ਜਿਹੜੀ ਗਵਰਨਰ ਜਨਰਲ ਦੀ, ਮਤਲਬ ਜਿਹੜਾ ਬੰਗਾਲ ਦਾ ਗਵਰਨਰ ਜਨਰਲ ਸੀ, ਉਹਦੀ ਹੈਲਪ ਲਈ ਚਾਰ ਬੰਦਿਆਂ ਦੀ ਇੱਕ ਬੋਡੀ ਬਣੀ ਸੀਗੀ। ਉਹਦੇ ਵਿੱਚ ਚਾਰ ਬੰਦੇ ਹੁੰਦੇ ਸੀਗੇ, ਜਾਂ ਕਹੀਏ ਕੌਂਸਲ ਬਣਾਈ ਗਈ ਸੀ। ਪੈਂਤੀਵਾਂ ਕੁਐਸਚਨ, ਕੈਬਨਿਟ ਮਿਸ਼ਨ ਭਾਰਤ ਕਦੋਂ ਆਇਆ? ਕੈਬਨਿਟ ਮਿਸ਼ਨ, ਤਾਂ ਕੈਬਨਿਟ ਮਿਸ਼ਨ ਭਾਰਤ ਕਦੋਂ ਆਇਆ? ਤਾਂ ਇਹਦਾ ਉੱਤਰ ਆਊਗਾ ਜੀ ਉੱਨੀ ਸੌ ਛਿਆਲੀ ਚ। ਉੱਨੀ ਸੌ ਛਿਆਲੀ ਦੇ ਵਿੱਚ ਕੈਬਨਿਟ ਮਿਸ਼ਨ ਭਾਰਤ ਆਉਂਦਾ। ਇਸੇ ਕੈਬਨਿਟ ਮਿਸ਼ਨ ਦੀ ਰਿਪੋਰਟ ਦੇ ਆਧਾਰ ਤੇ ਭਾਰਤ ਦੇ ਵਿੱਚ ਸੰਵਿਧਾਨ ਸਭਾ ਦਾ ਨਿਰਮਾਣ ਹੋਊਗਾ ਤੇ ਉਹ ਸੰਵਿਧਾਨ ਸਭਾ ਭਾਰਤ ਲਈ ਸੰਵਿਧਾਨ ਬਣਾਉਂਦੀ ਆ ਤੇ ਬਾਅਦ 'ਚ ਫਿਰ ਆਪਣਾ ਸੰਵਿਧਾਨ ਬਣ ਕੇ ਤਿਆਰ ਹੁੰਦਾ ਗਾ ਛੱਬੀ ਨਵੰਬਰ ਉੱਨੀ ਸੌ ਉਣੰਜਾ ਨੂੰ, ਤੇ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਆਪਣਾ ਸੰਵਿਧਾਨ ਲਾਗੂ ਵੀ ਹੋ ਜਾਂਦਾ ਹੈ। ਛੱਤੀਵਾਂ, ਗਵਰਨਮੈਂਟ ਆਫ ਇੰਡੀਆ ਐਕਟ ਉੱਨੀ ਸੌ ਪੈਂਤੀ ਐਕਟ ਦੁਆਰਾ ਕਿੰਨੇ ਪ੍ਰਤੀਸ਼ਤ ਭਾਰਤੀਆਂ ਨੂੰ ਵੋਟ ਦਾ ਅਧਿਕਾਰ ਮਿਲਿਆ ਸੀਗਾ? ਤਾਂ ਕੇਵਲ ਦਸ ਪਰਸੈਂਟ ਲੋਕਾਂ ਨੂੰ ਜਿਹੜਾ ਵੋਟ ਦਾ ਅਧਿਕਾਰ ਦਿੱਤਾ ਗਿਆ ਸੀ। ਛੱਤੀਵਾਂ ਕੁਐਸਚਨ ਆ ਜੀ ਇਹ, ਗਵਰਨਮੈਂਟ ਆਫ ਇੰਡੀਆ ਐਕਟ ਦੁਆਰਾ ਕਿੰਨੇ ਪ੍ਰਤੀਸ਼ਤ ਭਾਰਤੀਆਂ ਨੂੰ ਵੋਟ ਦਾ ਅਧਿਕਾਰ ਮਿਲਿਆ ਸੀ? ਤਾਂ ਦਸ ਪਰਸੈਂਟ ਨੂੰ ਹੀ ਮਿਲਿਆ ਸੀਗਾ। ਸੈਂਤੀਵਾਂ, ਸੈਕਟਰੀ ਆਫ ਸਟੇਟ ਦਾ ਅਹੁਦਾ ਕਿਹੜੇ ਕਾਨੂੰਨ ਦੇ ਦੁਆਰਾ ਸਥਾਪਿਤ ਕੀਤਾ ਗਿਆ? ਤਾਂ ਇਹਦਾ ਉੱਤਰ ਆ ਜਾਊਗਾ ਜੀ ਗਵਰਨਮੈਂਟ ਆਫ ਇੰਡੀਆ ਅਠਾਰਾਂ ਸੌ ਅਠਵੰਜਾ, ਕਿਉਂਕਿ ਅਠਾਰਾਂ ਸੌ ਸਤਵੰਜਾ ਵਿਦਰੋਹ ਦੇ ਪਿੱਛੋਂ ਭਾਰਤ ਦੇ ਵਿੱਚ ਆਪਾਂ ਦੇਖਿਆ ਵੀ ਨਵਾਂ ਅਹੁਦਾ ਆ ਗਿਆ ਵਾਇਸਰਾਏ ਦਾ। ਫਿਰ ਇੱਕ ਵਾਇਸਰਾਏ ਦੀ ਹੈਲਪ ਦੇ ਲਈ ਇੱਕ ਬੰਦਾ ਹੋਰ ਬਣਾਇਆ ਗਿਆ, ਜਿਹਨੂੰ ਸੈਕਟਰੀ ਆਫ ਸਟੇਟ ਜਾਂ ਸੈਕਟਰੀ ਆਫ ਇੰਡੀਆ ਵੀ ਕਿਹਾ ਜਾਂਦਾ ਸੀ। ਤਾਂ ਉਹ ਅਠਾਰਾਂ ਸੌ ਅਠਵੰਜਾ ਐਕਟ ਦੇ ਰਾਹੀਂ ਇਹਨੂੰ ਜਿਹੜਾ ਅਹੁਦਾ ਇਹ ਸਥਾਪਿਤ ਕੀਤਾ ਗਿਆ। ਅਠੱਤੀਵਾਂ, ਸੈਕਟਰੀ ਆਫ ਸਟੇਟ ਕਿਸ ਦੇ ਸਾਹਮਣੇ ਜ਼ਿੰਮੇਵਾਰ ਸੀ? ਤਾਂ ਇਹ ਸਿੱਧਾ ਜ਼ਿੰਮੇਵਾਰ ਹੁੰਦਾ ਸੀ ਬ੍ਰਿਟਿਸ਼ ਸੰਸਦ ਦੇ, ਬ੍ਰਿਟਿਸ਼ ਸੰਸਦ ਦੇ ਸਾਹਮਣੇ ਜ਼ਿੰਮੇਵਾਰ, ਮਤਲਬ ਜਿਹੜਾ ਵੀ ਕੁਛ ਇੰਡੀਆ 'ਚ ਹੋ ਰਿਹਾ, ਸਿੱਧੀਆਂ ਉਹ ਰਿਪੋਰਟਾਂ ਬ੍ਰਿਟਿਸ਼ ਸੰਸਦ ਨੂੰ ਭੇਜਦਾ ਸੀਗਾ। ਵੀ ਅਠਾਰਾਂ ਸੌ ਅਠਵੰਜਾ ਐਕਟ ਦੇ ਜ਼ਰੀਏ ਭਾਰਤ ਦੇ ਵਿੱਚ ਦੋ ਅਹੁਦੇ ਮੇਨ ਹੋ ਗਏ, ਇੱਕ ਹੋ ਗਿਆ ਭਾਰਤ ਦਾ ਵਾਇਸਰਾਏ, ਵਾਇਸਰਾਏ ਦੇ ਨਾਲ ਹੋ ਗਿਆ ਸੈਕਟਰੀਏਟ ਆਫ ਇੰਡੀਆ ਜਾਂ ਸੈਕਟਰੀ ਆਫ ਸਟੇਟ। ਤਾਂ ਸੈਕਟਰੀ ਆਫ ਸਟੇਟ ਸਿੱਧੀਆਂ ਰਿਪੋਰਟਾਂ ਜਿੰਨਾ ਵੀ ਕੋਈ ਦੇਸ਼ 'ਚ ਹੋ ਰਿਹਾ, ਸਿੱਧੀਆਂ ਬ੍ਰਿਟਿਸ਼ ਸੰਸਦ ਨੂੰ ਭੇਜਦਾ ਸੀ, ਉਹਦੇ ਪ੍ਰਤੀ ਉਹ ਜ਼ਿੰਮੇਵਾਰ ਸੀ।
ਉਨਤਾਲੀਵਾਂ ਕੁਐਸਚਨ, ਕਿਸ ਐਕਟ ਨੇ ਵਾਇਸਰਾਏ ਨੂੰ ਅਧਿਆਦੇਸ਼ ਜਾਂ ਆਰਡੀਨੈਂਸ ਜਾਰੀ ਕਰਨ ਦੀ ਵਿਸ਼ੇਸ਼ ਸ਼ਕਤੀ ਦਿੱਤੀ ਸੀ? ਤਾਂ ਇਹਦਾ ਉੱਤਰ ਆਊਗਾ ਜੀ ਬੀ, ਇੰਡੀਅਨ ਕਾਉਂਸਲ ਐਕਟ ਅਠਾਰਾਂ ਸੌ ਇਕਾਹਠ। ਇਹ ਐਕਟ ਦੇ ਰਾਹੀਂ ਕੀ ਹੈ ਜੀ, ਜਿਹੜਾ ਵਾਇਸਰਾਏ ਹੋਊਗਾ ਭਾਰਤ ਦਾ, ਉਹਨੂੰ ਅਧਿਆਦੇਸ਼ ਜਾਰੀ ਕਰਨ ਦੀ ਜਿਹੜੀ ਪਾਵਰ ਦਿੱਤੀ ਸੀਗੀ। ਚਾਲੀਵਾਂ ਕੁਐਸਚਨ ਆ ਗਿਆ ਜੀ, ਅੰਤਮ ਚਾਰਟਰ ਐਕਟ ਕਿਹੜਾ ਸੀ? ਅੰਤਮ ਚਾਰਟਰ ਐਕਟ ਸੀਗਾ ਅਠਾਰਾਂ ਸੌ ਤਰਵੰਜਾ ਦਾ, ਅਠਾਰਾਂ ਸੌ ਤਰਵੰਜਾ ਦਾ ਅੰਤਮ ਚਾਰਟਰ ਐਕਟ ਸੀ। ਕਿਉਂਕਿ ਚਾਰਟਰ ਐਕਟ ਜਿਵੇਂ ਆਪਾਂ ਦੇਖਦੇ ਹਾਂ, ਪਹਿਲਾਂ ਸਤਾਰਾਂ ਸੌ ਤਿਹੱਤਰ ਚ ਰੈਗੂਲੇਟਿੰਗ ਐਕਟ ਆਇਆ, ਫਿਰ ਵੀਹ ਦੇ ਵਿੱਚ ਵੀਹ ਸਾਲ ਬਾਅਦ ਅਠਾਰਾਂ ਸੌਰੀ ਸਤਾਰਾਂ ਸੌ ਇਕਾਨਵੇਂ ਚ ਚਾਰਟਰ ਐਕਟ ਆਇਆ, ਫਿਰ ਵੀਹ ਸਾਲ ਬਾਅਦ ਅਠਾਰਾਂ ਸੌ ਤੇਰਾਂ ਚ ਆਇਆ, ਫਿਰ ਵੀਹ ਸਾਲ ਬਾਅਦ ਅਠਾਰਾਂ ਸੌ ਤੇਤੀ ਚ ਆਇਆ, ਫਿਰ ਵੀਹ ਸਾਲ ਬਾਅਦ ਅਠਾਰਾਂ ਸੌ ਤਰਵੰਜਾ। ਜਿਹੜਾ ਅਠਾਰਾਂ ਸੌ ਤਰਵੰਜਾ ਦਾ ਚਾਰਟਰ ਐਕਟ ਇਹ ਆਖਰੀ ਸੀ। ਇਹ ਤੋਂ ਬਾਅਦ ਕਿਹੜੇ ਆਉਣ ਲੱਗ ਗਏ, ਉਹਨਾਂ ਦੇ ਨਾਲ ਲੱਗਣ ਲੱਗ ਗਿਆ ਗਵਰਨਮੈਂਟ ਆਫ ਇੰਡੀਆ, ਜਿਵੇਂ ਅਠਾਰਾਂ ਸੌ ਅਠਵੰਜਾ ਦੇ ਵਿੱਚ ਸੀ। ਠੀਕ ਹੈ ਜੀ, ਇਹ ਆਪਾਂ ਜਿਹੜਾ ਅੱਜ ਪੜ੍ਹਿਆ ਗਾ ਵੀ ਬ੍ਰਿਟਿਸ਼ ਸ਼ਾਸਨ ਦੇ ਦੌਰਾਨ ਭਾਰਤ ਦੇ ਸੰਵਿਧਾਨ ਦਾ ਵਿਕਾਸ ਕਿਵੇਂ ਹੋਇਆ। ਜੇ ਵੀਡੀਓ ਚੰਗੀ ਲੱਗੀ, ਸ਼ੇਅਰ ਵੀ ਕਰ ਦਿਓ, ਕਮੈਂਟ ਵੀ ਕਰ ਦਿਓ। ਠੀਕ ਹੈ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।